ਪੰਦਰਾਂ ਜਨਵਰੀ ਨੂੰ ਇੱਕ ਗੱਡੀ ਚੋਰੀ ਹੋਈ ਸੀ ਜਾ ਰਿਹਾ ਤੇ ਜਿਹੜੇ ਵੀ ਚੋਰ ਨੇ ਉਹ ਚੋਰੀ ਕੀਤੀ ਹੈ, ਉਸ ਗੱਡੀ ਤੇ ਉਹ ਰੈਸ਼ ਡਰਾਈਵਿੰਗ ਕਰ ਰਿਹਾ ਹੈ, ਰੈੱਡ ਲਾਈਟ ਜੰਪ ਕਰ ਰਿਹਾ ਹੈ। ਜਿਹੜੇ chalaan ਹੋ ਰਹੇ ਹੈ, ਉਹ ਉਹਦੀ ਮਾਲਕਨ ਜਿਹੜੇ ਹੈ ਉਹਨਾਂ ਨੂੰ ਭੁਗਤਾਨ ਕਰਨਾ ਪਏਗਾ। ਤੇ ਕਿੰਨੇ chalaan ਹੁਣ ਤੱਕ ਹੋ ਚੁੱਕੇ ਤੁਹਾਡੇ?
ਅੱਠ ਹੋ ਚੁੱਕੇ ਹੈ, ਅੱਠ chalaan ਮਤਲਬ ਹੋ ਚੁੱਕੇ ਹੈ। ਡੇਂਜਰਸ ਡਰਾਈਵਿੰਗ ਹੈ ਔਰ ਰੈੱਡ ਲਾਈਟ ਜੰਪ ਹੈ ਅਤੇ ਜੈਬਰਾ ਕ੍ਰੋਸਿੰਗ ਦੇ ਹੈ।
ਇਹਦੀ ਫੋਟੋ ਵਗੈਰਾ ਆਈ ਹੈ ਉਹਦੇ chalaan 'ਚ, ਜਿਵੇਂ ਫੋਟੋ ਵੀ ਆਉਂਦੀ, ਕੈਮਰੇ ਲੱਗੇ ਆ?
ਹਾਂਜੀ ਹਾਂਜੀ, ਫੋਟੋ ਵੀ ਆ ਰਹੀ ਹੈ ਉਹਦੀ। ਔਰ ਇੱਕ ਤਾਂ ਸਾਡਾ ਨੁਕਸਾਨ ਹੋ ਗਿਆ, ਚੋ ਮਤਲਬ ਗੱਡੀ ਚੋਰੀ ਹੋਈ ਹੈ, ਉੱਪਰ ਸਾਨੂੰ ਇਹ chalaan ਦਾ ਇਹ ਵੀ ਸਾਨੂੰ ਭੁਗ ਭੁਗਤਣੇ ਪੈਣੇ ਹੈ। ਕਿੰਨੇ ਦਿਨ ਹਜੇ ਹੋਰ ਮਤਲਬ ਨਹੀਂ ਮਿਲੇਗੀ ਤਾਂ ਪਤਾ ਨਹੀਂ ਹੋਰ ਕਿੰਨੇ ਕੁ ਆ ਜਾਣੇ ਆ chalaan ਆਪਣੇ ਘਰ। ਪੀ ਜੀ ਆਈ ਦੇ ਆਸ-ਪਾਸ ਹੋਇਆ chalaan ਅਤੇ ਨਿਆ ਗਾਉਂ ਗਏ ਅਤੇ ਉੱਥੇ ਜਾ ਕੇ ਉਹਨਾਂ ਨੂੰ ਵੀ ਦੱਸਿਆ ਕਿ ਤੁਹਾਡੇ ਅਗਰ ਉਹ ਕਹਿੰਦੇ ਕਿ ਅਸੀਂ ਗੱਡੀ ਇੱਕ ਵਾਰੀ ਦੇਖੀ ਜ਼ਰੂਰ ਹੈ ਕਿ ਗੱਡੀ ਮਤਲਬ ਕੋਈ ਚਲਾ ਰਿਹਾ, ਪਰ ਉਸਦੇ ਕਾਗਜ਼ ਪੂਰੇ ਹੈ ਅਤੇ ਇਸ ਕਰਕੇ ਅਸੀਂ ਰੋਕਿਆ ਨਹੀਂ ਹੈਗਾ।
Daily post ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਗੱਲ ਕਰ ਲੈਂਦੇ ਹਾਂ ਚੋਰੀ ਦੀ। ਸੈਕਟਰ ਸੈਂਤੀ ਚੋਂ ਇੱਕ ਘਰ ਦੇ ਬਾਹਰੋਂ ਪੰਦਰਾਂ ਜਨਵਰੀ ਨੂੰ ਇੱਕ ਗੱਡੀ ਚੋਰੀ ਹੋਈ ਸੀ। ਜੈਨ ਗੱਡੀ ਹੈ, ਪੀ ਬੀ ਪੈਂਹਠ ਮੋਹਾਲੀ ਦਾ ਨੰਬਰ ਦੱਸਿਆ ਜਾ ਰਿਹਾ ਤੇ ਜਿਹੜੇ ਵੀ ਚੋਰ ਨੇ ਉਹ ਚੋਰੀ ਕੀਤੀ ਹੈ, ਉਸ ਗੱਡੀ ਤੇ ਉਹ ਰੈਸ਼ ਡਰਾਈਵਿੰਗ ਕਰ ਰਿਹਾ ਹੈ, ਰੈੱਡ ਲਾਈਟ ਜੰਪ ਕਰ ਰਿਹਾ ਹੈ, ਯਾਨੀ ਕਿ ਜਿਹੜੇ chalaan ਹੋ ਰਹੇ ਹੈ ਉਹ ਉਹਦੀ ਮਾਲਕਨ ਜਿਹੜੇ ਹੈ ਉਹਨਾਂ ਨੂੰ ਭੁਗਤਾਨ ਕਰਨਾ ਪਏਗਾ, ਕਿਉਂਕਿ ਉਹ ਲਗਾਤਾਰ ਸ਼ਹਿਰ ਵਿੱਚ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾ ਰਿਹਾ ਤੇ ਹੁਣ ਤੱਕ ਸੱਤ chalaan ਜਿਹੜੇ ਕੀ ਹੈ ਉਹ ਮਾਲਕਨ ਤੱਕ ਪਹੁੰਚ ਚੁੱਕੇ ਨੇ। ਤੇ ਸਾਡੇ ਨਾਲ ਮੈਡਮ ਸੋਮਾ ਦੇਵੀ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਮੈਮ, ਸਭ ਤੋਂ ਪਹਿਲਾਂ ਪੁੱਛਾਂਗੇ ਵੀ ਅ, ਤੁਹਾਡੀ ਜਿਹੜੀ ਗੱਡੀ ਹੈ ਉਹ ਕਦੋਂ ਚੋਰੀ ਹੋਈ ਹੈ ਤੇ ਕਿੰਨੇ ਵਜੇ ਦੀ ਸ- ਅ, ਸਮਾਂ ਸੀ ਉਸ ਟਾਈਮ?
ਇਹ ਪੰਦਰਾਂ ਜਨਵਰੀ ਨੂੰ ਚੋਰੀ ਹੋਈ ਹੈ, ਤੋ ਇਹ ਨੌ ਸਾਢੇ ਨੌ ਦੇ ਵਿੱਚ ਵਿੱਚ ਹੋਈ ਸੀਗੀ ਮਤਲਬ ਚੋਰੀ, ਕਿਉਂਕਿ ਸਾਢੇ ਅੱਠ ਵਜੇ ਤੱਕ ਅਸੀਂ ਦੇਖੀ ਸੀਗੀ ਅਤੇ ਗੱਡੀ ਹੈ ਸੀਗੀ, ਅਤੇ ਉਸ ਤੋਂ ਬਾਅਦ ਜਦੋਂ ਦੇਖੀ ਅਸੀਂ ਬਾਰਾਂ ਕੁ ਵਜੇ ਤੱਕ ਦੇਖੀ ਤਾਂ ਉਹ ਨਹੀਂ ਸੀਗੀ। ਪਰ ਸਾਡੇ ਪਰਿਵਾਰ ਦੇ ਹੋਰ ਵੀ ਕਿਸੇ ਨੇ ਦੇਖੀ ਸੀਗੀ ਤਾਂ ਉਹ ਕਹਿੰਦੇ ਕਿ ਗੱਡੀ ਨੌ ਸਾਢੇ ਨੌ ਦੇ ਵਿਚਾਲੇ ਮਤਲਬ ਚੋਰੀ ਹੋਈ ਹੈ, ਦਿਨ ਦਿਨ ਨੂੰ ਹੋਈ ਸੀਗੀ, ਸਵੇਰੇ ਸਵੇਰੇ। ਹਾਂਜੀ।
ਤੇ ਤੁਸੀਂ ਫਿਰ ਅ, ਉਹਦੀ ਕੰਪਲੇਂਟ ਕੀਤੀ ਸੀਗੀ ਪੁਲਿਸ 'ਚ?
ਹਾਂਜੀ ਹਾਂਜੀ, ਅਸੀਂ ਨਾ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕੀਤੀ ਅਤੇ ਉਹਨਾਂ ਨੇ ਮਤਲਬ ਖੁਦ ਆਏ, ਉਹਨਾਂ ਨੇ ਆ ਕੇ ਸਾਰਾ ਦੇਖਿਆ ਅਤੇ ਉਸ ਤੋਂ ਬਾਅਦ ਉਹਨਾਂ ਨੇ ਕਹਿੰਦੇ ਕਿ ਤੁਸੀਂ ਕੰਪਲੇਂਟ ਕਰੋ, ਤਾਂ ਜਦੋਂ ਅਸੀਂ ਕਰਨ ਲੱਗੇ ਤਾਂ ਉਹ ਉਹ ਆਲਰਾਈਟ ਪਹਿਲੇ ਹੀ ਮਤਲਬ ਹੋਈ ਹੋਈ ਸੀਗੀ ਅਤੇ
ਤੁਸੀਂ ਮਤਲਬ ਆਨਲਾਈਨ ਐਫ ਆਈ ਆਰ ਕਰਾਈ ਹੈ ਇਹਦੀ?
ਹਾਂਜੀ ਹਾਂਜੀ, online F F I R ਕਰਵਾਈ ਸੀਗੀ।
ਤੇ ਪੰਦਰਾਂ ਤਰੀਕ ਤੋਂ ਬਾਅਦ ਦੱਸਿਆ ਅ, ਮਤਲਬ ਕਿ ਅਗਰ ਅ, ਪਤਾ ਕੀਤਾ ਜਾਵੇ ਵੀ ਕਿੰਨੇ chalaan ਤੁਹਾਡੇ ਕੋਲ ਮੈਸੇਜ ਆ ਰੱਖੇ ਆ chalaan ਦੇ, ਜਿਹੜੇ ਵੀ chalaan ਉਹ ਕਰ ਰਿਹਾ, ਅ, ਜਿਹੜੇ ਵੀ ਰੈੱਡ ਲਾਈਟ ਜੰਪ ਕਰ ਰਿਹਾ ਜਾਂ ਰੈਸ਼ ਡਰਾਈਵਿੰਗ ਕਰ ਰਿਹਾ, ਤੇਜ਼ ਸਪੀਡ ਨਾਲ ਗੱਡੀ ਚਲਾ ਰਿਹਾ ਤੁਹਾਡੀ, ਤੇ ਕਿੰਨੇ chalaan ਹੁਣ ਤੱਕ ਹੋ ਚੁੱਕੇ ਤੁਹਾਡੇ?
ਹਾਂਜੀ। ਅੱਠ ਹੋ ਚੁੱਕੇ ਹੈ, ਅੱਠ chalaan ਮਤਲਬ ਹੋ ਚੁੱਕੇ ਹੈ।
ਹੂੰ ਹੂੰ
ਡੇਂਜਰਸ ਡਰਾਈਵਿੰਗ ਹੈ ਔਰ ਰੈੱਡ ਲਾਈਟ ਜੰਪ ਹੈ ਅਤੇ ਜੈਬਰਾ ਕ੍ਰੋਸਿੰਗ ਦੇ ਹੈ ਔਰ ਮਤਲਬ ਇਸ ਤਰ੍ਹਾਂ ਕਾਫੀ chalaan ਜਿਹੜੇ ਹੈ ਉਹ ਆ ਚੁੱਕੇ ਹੈ ਸਾਨੂੰ।
ਹੂੰ ਤੇ ਕੋਈ ਇਹਦੀ ਫੋਟੋ ਵਗੈਰਾ ਆਈ ਹੈ ਉਹਦੇ chalaan 'ਚ? ਜਿਵੇਂ ਫੋਟੋ ਵੀ ਆਉਂਦੀ, ਕੈਮਰੇ ਲੱਗੇ ਹਨ।
ਹਾਂਜੀ ਹਾਂਜੀ, ਫੋਟੋ ਵੀ ਆ ਰਹੀ ਹੈ ਉਹਦੀ।
ਹੂੰ
ਅਤੇ ਬਾਕੀ ਮਤਲਬ ਕੁਛ ਹੋ ਨਹੀਂ ਰਿਹਾ, ਸਾਰੇ ਅਸੀਂ ਵੀ ਲੱਭ ਰਹੇ ਹਾਂ ਪਰ ਮਿਲ ਨਹੀਂ ਰਹੀ ਹੈ ਗੱਡੀ ਕਿਤੇ ਵੀ।
ਤੇ ਪੁਲਿਸ ਵੱਲੋਂ ਅ, ਲੱਭਿਆ ਨਹੀਂ ਜਾ ਰਿਹਾ ਇਸ ਚੋਰ ਨੂੰ ਵੀ ਅ, ਗੱਡੀ ਜਿਹੜੀ ਚਲਾ, ਕਿਉਂਕਿ ਸ਼ਹਿਰ 'ਚ ਦੇਖਿਆ ਜਾਏ ਵੀ ਸ਼ਹਿਰ 'ਚ ਘੁੰਮ ਰਿਹਾ, ਜਿਵੇਂ ਚੋਰ ਹੈ, ਜਿਵੇਂ ਰੈੱਡ ਲਾਈਟ ਦਾ ਕਰ ਰਿਹਾ, ਕਦੇ ਸ਼ਾਸਤਰੀ ਨਗਰ ਲਾਈਟ ਪੁਆਇੰਟ, ਕਾਲਾਗ੍ਰਾਮ ਲਾਈਟ ਪੁਆਇੰਟ, ਬਾਪੂ ਧਾਮ ਲਾਈਟ ਪੁਆਇੰਟ, ਭਾਸਕਰ ਲਾਈਟ ਪੁਆਇੰਟ, ਇੱਥੇ ਏਰੀਆ ਦੇ ਮਤਲਬ chandigarh 'ਚ ਹੀ ਘੁੰਮ ਰਿਹਾ ਉਹ ਚੋਰ।
ਹਾਂਜੀ ਹਾਂਜੀ, ਇੱਥੇ ਘੁੰਮ ਰਹੇ ਹੈ ਅਤੇ ਪੁਲਿਸ ਵਾਲੇ ਕਹਿ ਰਹੇ ਹੈ ਕਿ ਤੁਸੀਂ ਵੀ ਕੋਸ਼ਿਸ਼ ਕਰੋ ਅਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਅਤੇ ਤਾਂ ਹੀ ਮਤਲਬ ਮਿਲ ਸਕਦੀ ਹੈ। ਪਰ ਹਜੇ ਤੱਕ ਮਤਲਬ ਇੰਨੇ ਦਿਨ ਹੋ ਗਏ ਹੈ, ਪਰ ਅਜੇ ਤੱਕ ਕੋਈ ਉਹਦਾ ਪਤਾ ਨਹੀਂ ਲੱਗ ਰਿਹਾ ਵੀ ਕਿੱਧਰ ਗਈ ਕਿੱਧਰ ਨਹੀਂ। chalaan ਤੋਂ ਹੀ ਪਤਾ ਲੱਗ ਰਿਹਾ ਸਾਨੂੰ ਕਿ ਗੱਡੀ ਦੇ ਇੱਥੇ chalaan ਹੋਏ ਹੈ, ਇੱਥੇ chalaan ਹੋਏ, ਬਾਕੀ ਕੋਈ ਕੁਛ ਨਹੀਂ ਪਤਾ ਲੱਗ ਰਿਹਾ ਗੱਡੀ ਦਾ।
ਪਰ ਜਿਵੇਂ ਜਿਵੇਂ ਹੁਣ chalaan ਹੋ ਰਿਹਾ, ਮੈਸੇਜ ਤੁਹਾਡੇ ਕੋਲ ਆ ਰਹੇ ਹੈ, ਤੇ chalaan ਦੇ ਜਿਹੜੇ ਭੁਗਤਾਨ ਦਾ ਖਾਮਿਆਜਾ ਉਹਦਾ ਤੁਹਾਡੇ ਖਾਤੇ 'ਚ ਜੁੜ ਰਿਹਾ।
ਹਾਂਜੀ ਹਾਂਜੀ, ਉਹ ਤਾਂ ਸਾਡੇ ਖਾਤੇ ਜੁੜ ਰਿਹਾ ਹੈ।
ਹੂੰ ਹੂੰ
ਅਤੇ ਹੁਣ ਮਤਲਬ ਇਹ ਅਸੀਂ ਚਲਾ ਵੀ ਨਹੀਂ ਰਹੇ ਹੈ ਔਰ ਇੱਕ ਤਾਂ ਸਾਡਾ ਨੁਕਸਾਨ ਹੋ ਗਿਆ, ਚੋ ਮਤਲਬ ਗੱਡੀ ਚੋਰੀ ਹੋਈ ਹੈ, ਉੱਪਰ ਤੇ ਸਾਨੂੰ ਇਹ chalaan ਦਾ ਇਹ ਵੀ ਸਾਨੂੰ ਭੁਗ ਭੁਗਤਣੇ ਪੈਣੇ ਹੈ।
ਹੂੰ ਹੂੰ
ਅਤੇ ਪਤਾ ਨਹੀਂ ਹੁਣ ਮਤਲਬ ਕਿੰਨੇ ਦਿਨ ਹਜੇ ਹੋਰ ਮਤਲਬ ਨਹੀਂ ਮਿਲੇਗੀ ਤਾਂ ਪਤਾ ਨਹੀਂ ਹੋਰ ਕਿੰਨੇ ਕੁ ਆ ਜਾਣੇ ਆ chalaan ਆਪਣੇ ਘਰ।
ਹੂੰ ਹੂੰ ਤੇ ਤੁਸੀਂ ਕੋਈ ਅ, ਪੁਲਿਸ 'ਚ ਗੱਲ ਕੀਤੀ ਜਾਂ ਫਿਰ ਕੋਈ ਪੁਲਿਸ ਦੇ ਸੀਨੀਅਰ ਅਫਸਰਾਂ ਨੂੰ ਮਿਲੇ ਇਸ ਅ, ਸੰਬੰਧੀ ਕਿ ਸਾਡੀ ਗੱਡੀ ਚੋਰੀ ਦੀ ਲੱਭ ਨਹੀਂ ਰਹੀ ਤੇ ਚੋਰ ਜਿਹੜਾ ਹੈ ਕਿ ਆਸ-ਪਾਸ ਹੀ ਘੁੰਮ ਰਿਹਾ?
ਹਾਂਜੀ, ਉਨਤਾਲੀ 'ਚ ਗਏ ਸੀਗੇ ਪਹਿਲੇ, ਉਨਤਾਲੀ 'ਚ ਜਾ ਕੇ ਗੱਲ ਕੀਤੀ ਕਿ ਇਸ ਤਰ੍ਹਾਂ ਦੇਖੋ ਇਹ chalaan ਆ ਰਹੇ ਹੈ। ਅਤੇ ਨਿਆ ਗਾਉਂ ਇੱਕ ਮਤਲਬ ਉੱਧਰ ਵੀ ਗਏ ਸੀਗੇ, ਕਹਿ ਸਾਨੂੰ ਕਿਸੇ ਨੇ ਦੱਸਿਆ ਕਿ ਸ਼ਾਇਦ ਉੱਧਰ ਵੀ ਹੈ ਗੱਡੀ, ਕਿਉਂਕਿ ਪੀ ਜੀ ਆਈ ਦੇ ਆਸ ਪਾਸ ਹੋਇਆ chalaan. ਅਤੇ ਨਿਆ ਗਾਉਂ ਗਏ ਅਤੇ ਉੱਥੇ ਜਾ ਕੇ ਉਹਨਾਂ ਨੂੰ ਵੀ ਦੱਸਿਆ ਕਿ ਤੁਹਾਡੇ ਅਗਰ ਉਹ ਕਹਿੰਦੇ ਕਿ ਅਸੀਂ ਗੱਡੀ ਇੱਕ ਵਾਰੀ ਦੇਖੀ ਜ਼ਰੂਰ ਹੈ ਕਿ ਗੱਡੀ ਮਤਲਬ ਕੋਈ ਚਲਾ ਰਿਹਾ, ਪਰ ਉਸ ਦੇ ਕਾਗਜ਼ ਪੂਰੇ ਹੈ ਅਤੇ ਇਸ ਕਰਕੇ ਅਸੀਂ ਰੋਕਿਆ ਨਹੀਂ ਹੈਗਾ। ਅਤੇ ਅਸੀਂ ਉੱਥੇ ਜਾ ਕੇ ਵੀ ਗੱਲ ਕੀਤੀ ਕਿ ਤੁਸੀਂ ਦੇਖੋ ਵੀ ਇਹ ਮਤਲਬ chalaan ਆ ਰਹੇ ਆ, ਇੱਥੇ ਦੇ ਆ ਰਹੇ ਹੈ। ਕਹਿੰਦੇ ਕੋਈ ਕੋਈ ਨਹੀਂ, ਅਗਾਂਹ ਵਾਸਤੇ ਕਦੇ ਗੱਡੀ ਆਊਗੀ ਤਾਂ ਅਸੀਂ ਦੇਖ ਲਵਾਂਗੇ।
ਮਤਲਬ ਉਹ ਨਵੇਂ ਗਾਂਵ ਪੁਲਿਸ ਨੇ ਰੋਕਿਆ ਸੀ ਉਹਨੂੰ?
ਹਾਂ, ਨਹੀਂ ਰੋਕਿਆ ਨਹੀਂ ਹੈ, ਮਤਲਬ ਉੱਥੇ ਉਹਨਾਂ ਨੇ ਦੇਖੀ ਹੈ, ਨਿਆ ਗਾਉਂ ਵਾਲਿਆਂ ਨੇ ਦੇਖੀ ਹੈ ਗੱਡੀ ਉੱਥੇ ਚਲਾਉਂਦੇ, ਕੋਈ ਮਤਲਬ ਪਤਾ ਨਹੀਂ ਲੱਗਿਆ ਵੀ ਕੌਣ ਚਲਾਉਂਦਾ ਕੌਣ ਨਹੀਂ, ਪਰ ਉਹਨਾਂ ਨੇ ਮਤਲਬ ਦੇਖੀ ਹੈ ਗੱਡੀ ਉੱਥੇ ਚਲਾਉਂਦੇ ਹੋਏ।
ਹੂੰ ਹੂੰ
ਅਤੇ ਪਰ ਮਤਲਬ ਉਹਨਾਂ ਨੇ ਵੀ ਨਹੀਂ ਪੁੱਛ ਗਿੱਛ ਕੁਛ ਨਹੀਂ ਕੀਤੀ, ਕਿ ਸ਼ਾਇਦ ਹੋ ਸਕਦਾ ਉਹਨਾਂ ਨੂੰ ਵੀ ਨਾ ਪਤਾ ਹੋਵੇ ਕਿ ਇਹ ਮਤਲਬ ਗੱਡੀ ਚੋਰੀ ਦੀ ਹੈ।
ਹੂੰ ਤੇ ਤੁਸੀਂ ਹੁਣ ਕੀ ਮੰਗ ਕਰਨਾ ਚਾਹੁੰਦੇ ਹੋ?
ਸਾਨੂੰ ਤਾਂ ਸ ਇੱਕ ਤਾਂ ਸਾਨੂੰ ਇਹ ਜਿਹੜੇ ਮਤਲਬ chalaan ਆ ਰਹੇ ਹੈ ਉਹ ਉਹ ਅਸੀਂ ਮਤਲਬ ਜਦ ਅਸੀਂ ਗੱਡੀ ਚਲਾ ਹੀ ਨਹੀਂ ਰਹੇ, ਜਦ ਅਸੀਂ ਕੋਈ ਨੁਕਸਾਨ ਨਹੀਂ ਕਰ ਰਹੇ, ਸਾਨੂੰ ਉਸ ਦਾ ਭੁਗਤਾਨ ਅਸੀਂ ਨਹੀਂ ਕਰਾਂਗੇ। ਅਤੇ ਦੂਸਰਾ ਨੰਬਰ ਕਿ ਸਾਨੂੰ ਗੱਡੀ ਮਤਲਬ ਮਤਲਬ ਚਾਹੀਦੀ ਹੈ ਵਾਪਿਸ, ਕਿਉਂਕਿ ਅਸੀਂ ਮਤਲਬ ਬੜੇ ਔਖੇ ਹੋ ਕੇ ਲੈ ਲਈ ਹੈ ਗੱਡੀ ਇਹ। ਅਤੇ ਮਤਲਬ ਹਰ ਕੋਈ ਚਾਹੁੰਦਾ ਹੈ ਕਿ ਸਾਡੀ ਚੀਜ਼ ਜਿਹੜੀ ਗੁੰਮੀ ਹੋਈ ਹੈ ਉਹ ਵਾਪਿਸ ਆ ਜਾਏ। ਹਾਂਜੀ।
ਇਹ ਸੀ ਸਾਡੇ ਨਾਲ ਸੋਮਾ ਦੇਵੀ, ਜਿਨ੍ਹਾਂ ਦੀ ਗੱਡੀ ਪੰਦਰਾਂ ਜਨਵਰੀ ਨੂੰ ਘਰ ਤੋਂ ਬਾਹਰ ਚੋਰੀ ਹੋ ਗਈ ਸੀ। ਸੈਕਟਰ ਸੈਂਤੀ ਸੀ ਦੇ ਮਕਾਨ ਨੰਬਰ ਪੱਚੀ ਸੌ ਪੈਂਹਠ 'ਚ ਇਹ ਰਹਿ ਰਹੇ ਆ ਤੇ ਇਹਨਾਂ ਦੀ ਪੰਦਰਾਂ ਜਨਵਰੀ ਨੂੰ ਦਿਨ ਦਿਹਾੜੇ ਗੱਡੀ ਚੋਰੀ ਕਰ ਲਈ ਜਾਂਦੀ ਹੈ ਅਣਪਛਾਤੇ ਚੋਰ ਦੇ ਵੱਲੋਂ, ਜਿਸ ਤੋਂ ਬਾਅਦ ਜਿਹੜਾ ਚੋਰ ਹੈ ਉਹ ਲਗਾਤਾਰ ਸ਼ਹਿਰ 'ਚ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾ ਰਿਹਾ ਹੈ, ਜਿਵੇਂ ਕਿ Shastri Nagar light point, Kalagram light point, P G I light point, Bhaskar light point, ਤੇ ਇਸ ਤਰ੍ਹਾਂ ਉਹ ਰੈਸ਼ ਡਰਾਈਵਿੰਗ ਕਰ ਰਿਹਾ ਹੈ, ਰੈੱਡ ਲਾਈਟ ਜੰਪ ਕਰ ਰਿਹਾ ਹੈ। ਤੇ ਉਹਨਾਂ ਦਾ ਜਿੰਨੇ ਵੀ ਉਹ chalaan ਕੈਮਰੇ ਰਾਹੀਂ ਆ ਰਹੇ ਹਨ, ਜਿਹੜੇ chandigarh ਵਿੱਚ ਹਾਈ ਵੋਲਟੇਜ ਸੀਸੀਟੀਵੀ ਕੈਮਰੇ ਲੱਗੇ ਨੇ, ਉਹਨਾਂ ਜ਼ਰੀਏ ਜਿਹੜੇ chalaan ਆ ਰਹੇ ਨੇ ਉਹ ਇਹਨਾਂ ਦੇ ਮੈਸੇਜ ਇਹਨਾਂ ਕੋਲ ਆ ਰਹੇ ਹੈ ਤੇ chalaan ਦਾ ਜਿਹੜਾ ਭੁਗਤਾਨ ਦਾ ਖਾਮਾਜੀ ਖਾਮਿਆਜਾ ਹੈ ਉਹ ਇਹਨਾਂ ਦੇ ਖਾਤੇ 'ਚ ਜੁੜ ਰਿਹਾ ਹੈ। ਤੇ chandigarh ਪੁਲਿਸ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਇੱਕ ਚੋਰ ਜਿਹੜਾ ਕਿ ਸ਼ਰੇਆਮ ਸ਼ਹਿਰ 'ਚ ਗੱਡੀ ਚੋਰੀ ਕਰਕੇ ਘੁੰਮ ਰਿਹਾ ਹੈ, ਟ੍ਰੈਫਿਕ ਦੀ ਨਿਯਮਾਂ ਦੀ ਧੱਜੀਆਂ ਉਡਾ ਰਿਹਾ ਹੈ ਤੇ ਪੁਲਿਸ ਉਸ ਚੋਰ ਨੂੰ ਫੜ ਨਹੀਂ ਸਕੀ। ਹਾਲਾਂਕਿ ਇਹਨਾਂ ਵੱਲੋਂ ਮੰਗ ਕੀਤੀ ਗਈ ਹੈ ਵੀ ਗੱਡੀ ਇਹਨਾਂ ਨੂੰ ਜਲਦੀ ਤੋਂ ਜਲਦੀ ਮਿਲ ਸਕੇ ਤੇ ਪੁਲਿਸ ਤੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਪੁਲਿਸ ਉਸ ਚੋਰ ਨੂੰ ਕਿਉਂ ਨਹੀਂ ਫੜ ਰਹੀ। chandigarh ਤੋਂ ਕੈਮਰਾਮੈਨ ਦਲੇਰ ਦੇ ਨਾਲ ਮੈਂ ਅਮਨ ਲੂਨਾ, Daily Post Punjabi. ਘਰ ਦੇ ਬਾਹਰੋਂ ਪੰਦਰਾਂ ਜਨਵਰੀ ਨੂੰ ਇੱਕ ਗੱਡੀ ਚੋਰੀ ਹੋਈ ਸੀ ਜਾ ਰਿਹਾ ਤੇ ਜਿਹੜੇ ਵੀ ਚੋਰ ਨੇ ਉਹ ਚੋਰੀ ਕੀਤੀ ਹੈ ਉਸ ਗੱਡੀ ਤੇ ਉਹ ਰੈਸ਼ ਡਰਾਈਵਿੰਗ ਕਰ ਰਿਹਾ ਹੈ, ਰੈੱਡ ਲਾਈਟ ਜੰਪ ਕਰ ਰਿਹਾ ਹੈ। ਜਿਹੜੇ chalaan ਹੋ ਰਹੇ ਹੈ ਉਹ ਉਹਦੀ ਮਾਲਕਨ ਜਿਹੜੇ ਹੈ ਉਹਨਾਂ ਨੂੰ ਭੁਗਤਾਨ ਕਰਨਾ ਪਏਗਾ। ਤੇ ਕਿੰਨੇ chalaan ਹੁਣ ਤੱਕ ਹੋ ਚੁੱਕੇ ਤੁਹਾਡੇ?
ਅੱਠ ਹੋ ਚੁੱਕੇ ਹੈ, ਅੱਠ chalaan ਮਤਲਬ ਹੋ ਚੁੱਕੇ ਹੈ। ਡੇਂਜਰਸ ਡਰਾਈਵਿੰਗ ਹੈ ਔਰ ਰੈੱਡ ਲਾਈਟ ਜੰਪ ਹੈ ਅਤੇ ਜੈਬਰਾ ਕ੍ਰੋਸਿੰਗ ਦੇ ਹੈ।
ਇਹਦੀ ਫੋਟੋ ਵਗੈਰਾ ਆਈ ਹੈ ਉਹਦੇ chalaan 'ਚ, ਜਿਵੇਂ ਫੋਟੋ ਵੀ ਆਉਂਦੀ, ਕੈਮਰੇ ਲੱਗੇ ਆ?
ਹਾਂਜੀ ਹਾਂਜੀ, ਫੋਟੋ ਵੀ ਆ ਰਹੀ ਹੈ ਉਹਦੀ। ਔਰ ਇੱਕ ਤਾਂ ਸਾਡਾ ਨੁਕਸਾਨ ਹੋ ਗਿਆ, ਚੋ ਮਤਲਬ ਗੱਡੀ ਚੋਰੀ ਹੋਈ ਹੈ, ਉੱਪਰ ਸਾਨੂੰ ਇਹ chalaan ਦਾ ਇਹ ਵੀ ਸਾਨੂੰ ਭੁਗ ਭੁਗਤਣੇ ਪੈਣੇ ਹੈ। ਕਿੰਨੇ ਦਿਨ ਹਜੇ ਹੋਰ ਮਤਲਬ ਨਹੀਂ ਮਿਲੇਗੀ ਤਾਂ ਪਤਾ ਨਹੀਂ ਹੋਰ ਕਿੰਨੇ ਕੁ ਆ ਜਾਣੇ ਆ chalaan ਆਪਣੇ ਘਰ। ਪੀ ਜੀ ਆਈ ਦੇ ਆਸ-ਪਾਸ ਹੋਇਆ chalaan ਅਤੇ ਨਿਆ ਗਾਉਂ ਗਏ ਅਤੇ ਉੱਥੇ ਜਾ ਕੇ ਉਹਨਾਂ ਨੂੰ ਵੀ ਦੱਸਿਆ ਕਿ ਤੁਹਾਡੇ ਅਗਰ, ਉਹ ਕਹਿੰਦੇ ਕਿ ਅਸੀਂ ਗੱਡੀ ਇੱਕ ਵਾਰੀ ਦੇਖੀ ਜ਼ਰੂਰ ਹੈ ਕਿ ਗੱਡੀ ਮਤਲਬ ਕੋਈ ਚਲਾ ਰਿਹਾ, ਪਰ ਉਸਦੇ ਕਾਗਜ਼ ਪੂਰੇ ਹੈ ਅਤੇ ਇਸ ਕਰਕੇ ਅਸੀਂ ਰੋਕਿਆ ਨਹੀਂ ਹੈਗਾ।
Daily Post ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਗੱਲ ਕਰ ਲੈਂਦੇ ਹਾਂ ਚੋਰੀ ਦੀ। ਸੈਕਟਰ ਸੈਂਤੀ ਚੋਂ ਇੱਕ ਘਰ ਦੇ ਬਾਹਰੋਂ ਪੰਦਰਾਂ ਜਨਵਰੀ ਨੂੰ ਇੱਕ ਗੱਡੀ ਚੋਰੀ ਹੋਈ ਸੀ। ਜੈਨ ਗੱਡੀ ਹੈ, ਪੀ ਬੀ ਪੈਂਹਠ ਮੋਹਾਲੀ ਦਾ ਨੰਬਰ ਦੱਸਿਆ ਜਾ ਰਿਹਾ ਤੇ ਜਿਹੜੇ ਵੀ ਚੋਰ ਨੇ ਉਹ ਚੋਰੀ ਕੀਤੀ ਹੈ ਉਸ ਗੱਡੀ ਤੇ ਉਹ ਰੈਸ਼ ਡਰਾਈਵਿੰਗ ਕਰ ਰਿਹਾ ਹੈ, ਰੈੱਡ ਲਾਈਟ ਜੰਪ ਕਰ ਰਿਹਾ ਹੈ, ਯਾਨੀ ਕਿ ਜਿਹੜੇ chalaan ਹੋ ਰਹੇ ਹੈ ਉਹ ਉਹਦੀ ਮਾਲਕਨ ਜਿਹੜੇ ਹੈ ਉਹਨਾਂ ਨੂੰ ਭੁਗਤਾਨ ਕਰਨਾ ਪਏਗਾ, ਕਿਉਂਕਿ ਉਹ ਲਗਾਤਾਰ ਸ਼ਹਿਰ ਵਿੱਚ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾ ਰਿਹਾ ਤੇ ਹੁਣ ਤੱਕ ਸੱਤ chalaan ਜਿਹੜੇ ਕੀ ਹੈ ਉਹ ਮਾਲਕਨ ਤੱਕ ਪਹੁੰਚ ਚੁੱਕੇ ਨੇ। ਤੇ ਸਾਡੇ ਨਾਲ ਮੈਡਮ ਸੋਮਾ ਦੇਵੀ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਮੈਮ, ਸਭ ਤੋਂ ਪਹਿਲਾਂ ਪੁੱਛਾਂਗੇ ਵੀ ਤੁਹਾਡੀ ਜਿਹੜੀ ਗੱਡੀ ਹੈ ਉਹ ਕਦੋਂ ਚੋਰੀ ਹੋਈ ਹੈ ਤੇ ਕਿੰਨੇ ਵਜੇ ਦੀ ਸਮਾਂ ਸੀ ਉਸ ਟਾਈਮ?
ਇਹ ਪੰਦਰਾਂ ਜਨਵਰੀ ਨੂੰ ਚੋਰੀ ਹੋਈ ਹੈ, ਤੋ ਇਹ ਨੌ ਸਾਢੇ ਨੌ ਦੇ ਵਿੱਚ ਵਿੱਚ ਹੋਈ ਸੀਗੀ ਮਤਲਬ ਚੋਰੀ, ਕਿਉਂਕਿ ਸਾਢੇ ਅੱਠ ਵਜੇ ਤੱਕ ਅਸੀਂ ਦੇਖੀ ਸੀਗੀ ਤਾਂ ਗੱਡੀ ਹੈ ਸੀਗੀ ਅਤੇ ਉਸ ਤੋਂ ਬਾਅਦ ਜਦੋਂ ਦੇਖੀ ਅਸੀਂ ਬਾਰਾਂ ਕੁ ਵਜੇ ਤੱਕ ਦੇਖੀ ਤਾਂ ਉਹ ਨਹੀਂ ਸੀਗੀ। ਪਰ ਸਾਡੇ ਪਰਿਵਾਰ ਦੇ ਹੋਰ ਵੀ ਕਿਸੇ ਨੇ ਦੇਖੀ ਸੀਗੀ ਤਾਂ ਉਹ ਕਹਿੰਦੇ ਕਿ ਗੱਡੀ ਨੌ ਸਾਢੇ ਨੌ ਦੇ ਵਿਚਾਲੇ ਮਤਲਬ ਚੋਰੀ ਹੋਈ ਹੈ, ਦਿਨ ਦਿਨ ਨੂੰ ਹੋਈ ਸੀਗੀ, ਸਵੇਰੇ ਸਵੇਰੇ। ਹਾਂਜੀ।
ਤੇ ਤੁਸੀਂ ਫਿਰ ਉਹਦੀ ਕੰਪਲੇਂਟ ਕੀਤੀ ਸੀਗੀ ਪੁਲਿਸ 'ਚ?
ਹਾਂਜੀ ਹਾਂਜੀ, ਅਸੀਂ ਨਾ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕੀਤੀ ਤੇ ਉਹਨਾਂ ਨੇ ਮਤਲਬ ਖੁਦ ਆਏ, ਉਹਨਾਂ ਨੇ ਆ ਕੇ ਸਾਰਾ ਦੇਖਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਕਹਿੰਦੇ ਕਿ ਤੁਸੀਂ ਕੰਪਲੇਂਟ ਕਰੋ, ਤਾਂ ਜਦੋਂ ਅਸੀਂ ਕਰਨ ਲੱਗੇ ਤਾਂ ਉਹ ਉਹ ਆਲਰਾਈਟ ਪਹਿਲੇ ਹੀ ਮਤਲਬ ਹੋਈ ਹੋਈ ਸੀਗੀ ਤੇ
ਤੁਸੀਂ ਮਤਲਬ ਆਨਲਾਈਨ ਐਫ ਆਈ ਆਰ ਕਰਾਈ ਹੈ ਇਹਦੀ?
ਹਾਂਜੀ ਹਾਂਜੀ, ਆਨਲਾਈਨ ਐਫ ਐਫ ਆਈ ਆਰ ਕਰਵਾਈ ਸੀਗੀ।
ਤੇ ਪੰਦਰਾਂ ਤਰੀਕ ਤੋਂ ਬਾਅਦ ਦੱਸਿਆ ਅ, ਮਤਲਬ ਕਿ ਅਗਰ ਅ, ਪਤਾ ਕੀਤਾ ਜਾਵੇ ਵੀ ਕਿੰਨੇ chalaan ਤੁਹਾਡੇ ਕੋਲ ਮੈਸੇਜ ਆ ਰੱਖੇ ਆ chalaan ਦੇ, ਜਿਹੜੇ ਵੀ chalaan ਉਹ ਕਰ ਰਿਹਾ, ਅ, ਜਿਹੜੇ ਵੀ ਰੈੱਡ ਲਾਈਟ ਜੰਪ ਕਰ ਰਿਹਾ ਜਾਂ ਰੈਸ਼ ਡਰਾਈਵਿੰਗ ਕਰ ਰਿਹਾ ਹੈ, ਤੇਜ਼ ਸਪੀਡ ਨਾਲ ਗੱਡੀ ਚਲਾ ਰਿਹਾ ਤੁਹਾਡੀ, ਤੇ ਕਿੰਨੇ chalaan ਹੁਣ ਤੱਕ ਹੋ ਚੁੱਕੇ ਤੁਹਾਡੇ?
ਹਾਂਜੀ। ਅੱਠ ਹੋ ਚੁੱਕੇ ਹੈ, ਅੱਠ chalaan ਮਤਲਬ ਹੋ ਚੁੱਕੇ ਹੈ।
ਹੂੰ ਹੂੰ
ਡੇਂਜਰਸ ਡਰਾਈਵਿੰਗ ਹੈ ਔਰ ਰੈੱਡ ਲਾਈਟ ਜੰਪ ਹੈ ਅਤੇ ਜੈਬਰਾ ਕ੍ਰੋਸਿੰਗ ਦੇ ਹੈ ਔਰ ਮਤਲਬ ਇਸ ਤਰ੍ਹਾਂ ਕਾਫੀ chalaan ਜਿਹੜੇ ਹੈ ਉਹ ਆ ਚੁੱਕੇ ਹੈ ਸਾਨੂੰ।
ਹੂੰ ਤੇ ਕੋਈ ਇਹਦੀ ਫੋਟੋ ਵਗੈਰਾ ਆਈ ਹੈ ਉਹਦੇ chalaan 'ਚ, ਜਿਵੇਂ ਫੋਟੋ ਵੀ ਆਉਂਦੀ, ਕੈਮਰੇ ਲੱਗੇ ਆ?
ਹਾਂਜੀ ਹਾਂਜੀ, ਫੋਟੋ ਵੀ ਆ ਰਹੀ ਹੈ ਉਹਦੀ।
ਹੂੰ
ਅਤੇ ਬਾਕੀ ਮਤਲਬ ਕੁਛ ਹੋ ਨਹੀਂ ਰਿਹਾ, ਸਾਰੇ ਅਸੀਂ ਵੀ ਲੱਭ ਰਹੇ ਹਾਂ ਪਰ ਮਿਲ ਨਹੀਂ ਰਹੀ ਹੈ ਗੱਡੀ ਕਿਤੇ ਵੀ।
ਤੇ ਪੁਲਿਸ ਵੱਲੋਂ ਅ, ਲੱਭਿਆ ਨਹੀਂ ਜਾ ਰਿਹਾ ਇਸ ਚੋਰ ਨੂੰ ਵੀ ਅ, ਗੱਡੀ ਜਿਹੜੀ ਚਲਾ, ਕਿਉਂਕਿ ਸ਼ਹਿਰ 'ਚ ਦੇਖਿਆ ਜਾਏ ਵੀ ਸ਼ਹਿਰ 'ਚ ਘੁੰਮ ਰਿਹਾ, ਜਿਵੇਂ ਚੋਰ ਹੈ, ਜਿਵੇਂ ਰੈੱਡ ਲਾਈਟ ਦਾ ਕਰ ਰਿਹਾ, ਕਦੇ ਸ਼ਾਸਤਰੀ ਨਗਰ ਲਾਈਟ ਪੁਆਇੰਟ, ਕਾਲੇਗ੍ਰਾਮ ਲਾਈਟ ਪੁਆਇੰਟ, ਬਾਪੂ ਧਾਮ ਲਾਈਟ ਪੁਆਇੰਟ, ਭਾਸਕਰ ਲਾਈਟ ਪੁਆਇੰਟ, ਇੱਥੇ ਏਰੀਆ ਦੇ ਮਤਲਬ chandigarh 'ਚ ਹੀ ਘੁੰਮ ਰਿਹਾ ਉਹ ਚੋਰ।
ਹਾਂਜੀ ਹਾਂਜੀ, ਇੱਥੇ ਘੁੰਮ ਰਹੇ ਹੈ ਅਤੇ ਪੁਲਿਸ ਵਾਲੇ ਕਹਿ ਰਹੇ ਹੈ ਕਿ ਤੁਸੀਂ ਵੀ ਕੋਸ਼ਿਸ਼ ਕਰੋ ਅਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਅਤੇ ਤਾਂ ਹੀ ਮਤਲਬ ਮਿਲ ਸਕਦੀ ਹੈ, ਪਰ ਹਜੇ ਤੱਕ ਮਤਲਬ ਇੰਨੇ ਦਿਨ ਹੋ ਗਏ ਹੈ ਪਰ ਅਜੇ ਤੱਕ ਕੋਈ ਉਹਦਾ ਪਤਾ ਨਹੀਂ ਲੱਗ ਰਿਹਾ ਵੀ ਕਿੱਧਰ ਗਈ ਕਿੱਧਰ ਨਹੀਂ। chalaan ਤੋਂ ਹੀ ਪਤਾ ਲੱਗ ਰਿਹਾ ਸਾਨੂੰ ਕਿ ਗੱਡੀ ਦੇ ਇੱਥੇ chalaan ਹੋਏ ਹੈ, ਇੱਥੇ chalaan ਹੋਏ, ਬਾਕੀ ਕੋਈ ਕੁਛ ਨਹੀਂ ਪਤਾ ਲੱਗ ਰਿਹਾ ਗੱਡੀ ਦਾ।
ਪਰ ਜਿਵੇਂ ਜਿਵੇਂ ਹੁਣ chalaan ਹੋ ਰਹੇ ਆ, ਮੈਸੇਜ ਤੁਹਾਡੇ ਕੋਲ ਆ ਰਹੇ ਆ, ਤੇ chalaan ਦੇ ਜਿਹੜੇ ਭੁਗਤਾਨ ਦਾ ਖਾਮਿਆਜਾ ਉਹਦਾ ਤੁਹਾਡੇ ਖਾਤੇ 'ਚ ਜੁੜ ਰਿਹਾ?
ਹਾਂਜੀ ਹਾਂਜੀ, ਉਹ ਤਾਂ ਸਾਡੇ ਖਾਤੇ ਜੁੜ ਰਿਹਾ ਹੈ।
ਹੂੰ ਹੂੰ
ਅਤੇ ਹੁਣ ਮਤਲਬ ਇਹ ਅਸੀਂ ਚਲਾ ਵੀ ਨਹੀਂ ਰਹੇ ਹੈ ਔਰ ਇੱਕ ਤਾਂ ਸਾਡਾ ਨੁਕਸਾਨ ਹੋ ਗਿਆ, ਚੋ ਮਤਲਬ ਗੱਡੀ ਚੋਰੀ ਹੋਈ ਹੈ, ਉੱਪਰ ਤੇ ਸਾਨੂੰ ਇਹ chalaan ਦਾ ਇਹ ਵੀ ਸਾਨੂੰ ਭੁਗ ਭੁਗਤਣੇ ਪੈਣੇ ਹੈ।
ਹੂੰ ਹੂੰ
ਅਤੇ ਪਤਾ ਨਹੀਂ ਹੁਣ ਮਤਲਬ ਕਿੰਨੇ ਦਿਨ ਹਜੇ ਹੋਰ ਮਤਲਬ ਨਹੀਂ ਮਿਲੇਗੀ ਤਾਂ ਪਤਾ ਨਹੀਂ ਹੋਰ ਕਿੰਨੇ ਕੁ ਆ ਜਾਣੇ ਆ chalaan ਆਪਣੇ ਘਰ।
ਹੂੰ ਹੂੰ ਤੇ ਤੁਸੀਂ ਕੋਈ ਅ, ਪੁਲਿਸ 'ਚ ਗੱਲ ਕੀਤੀ ਜਾਂ ਫਿਰ ਕੋਈ ਪੁਲਿਸ ਦੇ ਸੀਨੀਅਰ ਅਫਸਰਾਂ ਨੂੰ ਮਿਲੇ ਇਸ ਅ, ਸੰਬੰਧੀ ਕਿ ਸਾਡੀ ਗੱਡੀ ਚੋਰੀ ਦੀ ਲੱਭ ਨਹੀਂ ਰਹੀ ਤੇ ਚੋਰ ਜਿਹੜਾ ਹੈ ਕਿ ਆਸ-ਪਾਸ ਹੀ ਘੁੰਮ ਰਿਹਾ?
ਹਾਂਜੀ, ਉਨਤਾਲੀ 'ਚ ਗਏ ਸੀਗੇ ਪਹਿਲੇ, ਉਨਤਾਲੀ 'ਚ ਜਾ ਕੇ ਗੱਲ ਕੀਤੀ ਕਿ ਇਸ ਤਰ੍ਹਾਂ ਦੇਖੋ ਇਹ chalaan ਆ ਰਹੇ ਹੈ। ਅਤੇ ਨਿਆ ਗਾਓਂ ਇੱਕ ਮਤਲਬ ਉੱਧਰ ਵੀ ਗਏ ਸੀਗੇ, ਕਹਿ ਸਾਨੂੰ ਕਿਸੇ ਨੇ ਦੱਸਿਆ ਕਿ ਸ਼ਾਇਦ ਉੱਧਰ ਵੀ ਹੈ ਗੱਡੀ, ਕਿਉਂਕਿ ਪੀ ਜੀ ਆਈ ਦੇ ਆਸ ਪਾਸ ਹੋਇਆ chalaan. ਅਤੇ ਨਿਆ ਗਾਓਂ ਗਏ ਅਤੇ ਉੱਥੇ ਜਾ ਕੇ ਉਹਨਾਂ ਨੂੰ ਵੀ ਦੱਸਿਆ ਕਿ ਤੁਹਾਡੇ ਅਗਰ ਉਹ ਕਹਿੰਦੇ ਕਿ ਅਸੀਂ ਗੱਡੀ ਇੱਕ ਵਾਰੀ ਦੇਖੀ ਜ਼ਰੂਰ ਹੈ ਕਿ ਗੱਡੀ ਮਤਲਬ ਕੋਈ ਚਲਾ ਰਿਹਾ, ਪਰ ਉਸਦੇ ਕਾਗਜ਼ ਪੂਰੇ ਹੈ ਅਤੇ ਇਸ ਕਰਕੇ ਅਸੀਂ ਰੋਕਿਆ ਨਹੀਂ ਹੈਗਾ। ਅਤੇ ਅਸੀਂ ਉੱਥੇ ਜਾ ਕੇ ਵੀ ਗੱਲ ਕੀਤੀ ਕਿ ਤੁਸੀਂ ਦੇਖੋ ਵੀ ਇਹ ਮਤਲਬ chalaan ਆ ਰਹੇ ਆ, ਇੱਥੇ ਦੇ ਆ ਰਹੇ ਹੈ। ਕਹਿੰਦੇ ਕੋਈ ਕੋਈ ਨਹੀਂ, ਅਗਾਂਹ ਵਾਸਤੇ ਕਦੇ ਗੱਡੀ ਆਊਗੀ ਤਾਂ ਅਸੀਂ ਦੇਖ ਲਵਾਂਗੇ।
ਮਤਲਬ ਉਹ ਨਵੇਂ ਗਾਂਵ ਪੁਲਿਸ ਨੇ ਰੋਕਿਆ ਸੀ ਉਹਨੂੰ?
ਹਾਂ, ਨਹੀਂ ਰੋਕਿਆ ਨਹੀਂ ਹੈ, ਮਤਲਬ ਉੱਥੇ ਉਹਨਾਂ ਨੇ ਦੇਖੀ ਹੈ, ਨਿਆ ਗਾਓਂ ਵਾਲਿਆਂ ਨੇ ਦੇਖੀ ਹੈ ਗੱਡੀ ਉੱਥੇ ਚਲਾਉਂਦੇ, ਕੋਈ ਮਤਲਬ ਪਤਾ ਨਹੀਂ ਲੱਗਿਆ ਵੀ ਕੌਣ ਚਲਾਉਂਦਾ ਕੌਣ ਨਹੀਂ, ਪਰ ਉਹਨਾਂ ਨੇ ਮਤਲਬ ਦੇਖੀ ਹੈ ਗੱਡੀ ਉੱਥੇ ਚਲਾਉਂਦੇ ਹੋਏ।
ਤੇ ਪਰ ਮਤਲਬ ਉਹਨਾਂ ਨੇ ਵੀ ਨਹੀਂ ਪੁੱਛ ਗਿੱਛ ਕੁਛ ਨਹੀਂ ਕੀਤੀ, ਕਿ ਸ਼ਾਇਦ ਹੋ ਸਕਦਾ ਉਹਨਾਂ ਨੂੰ ਵੀ ਨਾ ਪਤਾ ਹੋਵੇ ਕਿ ਇਹ ਮਤਲਬ ਗੱਡੀ ਚੋਰੀ ਦੀ ਹੈ।
ਤੁਸੀਂ ਹੁਣ ਕੀ ਮੰਗ ਕਰਨਾ ਚਾਹੁੰਦੇ ਹੋ?
ਸਾਨੂੰ ਤਾਂ ਸ- ਇੱਕ ਤਾਂ ਸਾਨੂੰ ਇਹ ਜਿਹੜੇ ਮਤਲਬ chalaan ਆ ਰਹੇ ਹੈ, ਉਹ ਉਹ ਅਸੀਂ ਮਤਲਬ ਜਦ ਅਸੀਂ ਗੱਡੀ ਚਲਾ ਹੀ ਨਹੀਂ ਰਹੇ, ਜਦ ਅਸੀਂ ਕੋਈ ਨੁਕਸਾਨ ਨਹੀਂ ਕਰ ਰਹੇ, ਸਾਨੂੰ ਉਸ ਦਾ ਭੁਗਤਾਨ ਅਸੀਂ ਨਹੀਂ ਕਰਾਂਗੇ। ਅਤੇ ਦੂਸਰਾ ਨੰਬਰ ਕਿ ਸਾਨੂੰ ਗੱਡੀ ਮਤਲਬ ਮਤਲਬ ਚਾਹੀਦੀ ਹੈ ਵਾਪਿਸ, ਕਿਉਂਕਿ ਅਸੀਂ ਮਤਲਬ ਬੜੇ ਔਖੇ ਹੋ ਕੇ ਲੈ ਲਈ ਹੈ ਗੱਡੀ ਇਹ, ਅਤੇ ਮਤਲਬ ਹਰ ਕੋਈ ਚਾਹੁੰਦਾ ਹੈ ਕਿ ਸਾਡੀ ਚੀਜ਼ ਜਿਹੜੀ ਗੁੰਮੀ ਹੋਈ ਹੈ ਉਹ ਵਾਪਿਸ ਆ ਜਾਏ। ਹਾਂਜੀ।
ਇਹ ਸੀ ਸਾਡੇ ਨਾਲ ਸੋਮਾ ਦੇਵੀ, ਜਿਨ੍ਹਾਂ ਦੀ ਗੱਡੀ ਪੰਦਰਾਂ ਜਨਵਰੀ ਨੂੰ ਘਰ ਤੋਂ ਬਾਹਰ ਚੋਰੀ ਹੋ ਗਈ ਸੀ। ਸੈਕਟਰ ਸੈਂਤੀ ਸੀ ਦੇ ਮਕਾਨ ਨੰਬਰ ਪੱਚੀ ਸੌ ਪੈਂਹਠ 'ਚ ਇਹ ਰਹਿ ਰਹੇ ਆ ਤੇ ਇਹਨਾਂ ਦੀ ਪੰਦਰਾਂ ਜਨਵਰੀ ਨੂੰ ਦਿਨ ਦਿਹਾੜੇ ਗੱਡੀ ਚੋਰੀ ਕਰ ਲਈ ਜਾਂਦੀ ਹੈ ਅਣਪਛਾਤੇ ਚੋਰ ਦੇ ਵੱਲੋਂ, ਜਿਸ ਤੋਂ ਬਾਅਦ ਜਿਹੜਾ ਚੋਰ ਹੈ ਉਹ ਲਗਾਤਾਰ ਸ਼ਹਿਰ 'ਚ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾ ਰਿਹਾ ਹੈ, ਜਿਵੇਂ ਕਿ Shastri Nagar light point, Kalagram light point, P G I light point, Bhaskar light point, ਤੇ ਇਸ ਤਰ੍ਹਾਂ ਉਹ ਰੈਸ਼ ਡਰਾਈਵਿੰਗ ਕਰ ਰਿਹਾ ਹੈ, ਰੈੱਡ ਲਾਈਟ ਜੰਪ ਕਰ ਰਿਹਾ ਹੈ। ਤੇ ਉਹਨਾਂ ਦਾ ਜਿੰਨੇ ਵੀ ਉਹ chalaan ਕੈਮਰੇ ਰਾਹੀਂ ਆ ਰਹੇ ਹਨ, ਜਿਹੜੇ chandigarh ਵਿੱਚ ਹਾਈ ਵੋਲਟੇਜ ਸੀਸੀਟੀਵੀ ਕੈਮਰੇ ਲੱਗੇ ਨੇ, ਉਹਨਾਂ ਜ਼ਰੀਏ ਜਿਹੜੇ chalaan ਆ ਰਹੇ ਨੇ ਉਹ ਇਹਨਾਂ ਦੇ ਮੈਸੇਜ ਇਹਨਾਂ ਕੋਲ ਆ ਰਹੇ ਹੈ ਤੇ chalaan ਦਾ ਜਿਹੜਾ ਭੁਗਤਾਨ ਦਾ ਖਾਮਾਜੀ ਖਾਮਿਆਜਾ ਹੈ ਉਹ ਇਹਨਾਂ ਦੇ ਖਾਤੇ 'ਚ ਜੁੜ ਰਿਹਾ ਹੈ। ਤੇ chandigarh ਪੁਲਿਸ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਇੱਕ ਚੋਰ ਜਿਹੜਾ ਕਿ ਸ਼ਰੇਆਮ ਸ਼ਹਿਰ 'ਚ ਗੱਡੀ ਚੋਰੀ ਕਰਕੇ ਘੁੰਮ ਰਿਹਾ ਹੈ, ਟ੍ਰੈਫਿਕ ਦੀ ਨਿਯਮਾਂ ਦੀ ਧੱਜੀਆਂ ਉਡਾ ਰਿਹਾ ਹੈ, ਤੇ ਪੁਲਿਸ ਉਸ ਚੋਰ ਨੂੰ ਫੜ ਨਹੀਂ ਸਕੀ। ਹਾਲਾਂਕਿ ਇਹਨਾਂ ਵੱਲੋਂ ਮੰਗ ਕੀਤੀ ਗਈ ਹੈ ਵੀ ਗੱਡੀ ਇਹਨਾਂ ਨੂੰ ਜਲਦੀ ਤੋਂ ਜਲਦੀ ਮਿਲ ਸਕੇ ਤੇ ਪੁਲਿਸ ਤੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਪੁਲਿਸ ਉਸ ਚੋਰ ਨੂੰ ਕਿਉਂ ਨਹੀਂ ਫੜ ਰਹੀ। chandigarh ਤੋਂ ਕੈਮਰਾਮੈਨ ਦਲੇਰ ਦੇ ਨਾਲ ਮੈਂ ਅਮਨ ਲੂਨਾ, Daily Post Punjabi. ਘਰ ਦੇ ਬਾਹਰੋਂ ਪੰਦਰਾਂ ਜਨਵਰੀ ਨੂੰ ਇੱਕ ਗੱਡੀ ਚੋਰੀ ਹੋਈ ਸੀ ਜਾ ਰਿਹਾ ਤੇ ਜਿਹੜੇ ਵੀ ਚੋਰ ਨੇ ਉਹ ਚੋਰੀ ਕੀਤੀ ਹੈ ਉਸ ਗੱਡੀ ਤੇ ਉਹ ਰੈਸ਼ ਡਰਾਈਵਿੰਗ ਕਰ ਰਿਹਾ ਹੈ, ਰੈੱਡ ਲਾਈਟ ਜੰਪ ਕਰ ਰਿਹਾ ਹੈ। ਜਿਹੜੇ chalaan ਹੋ ਰਹੇ ਹੈ ਉਹ ਉਹਦੀ ਮਾਲਕਨ ਜਿਹੜੇ ਹੈ ਉਹਨਾਂ ਨੂੰ ਭੁਗਤਾਨ ਕਰਨਾ ਪਏਗਾ। ਤੇ ਕਿੰਨੇ chalaan ਹੁਣ ਤੱਕ ਹੋ ਚੁੱਕੇ ਤੁਹਾਡੇ?
ਅੱਠ ਹੋ ਚੁੱਕੇ ਹੈ, ਅੱਠ chalaan ਮਤਲਬ ਹੋ ਚੁੱਕੇ ਹੈ। ਡੇਂਜਰਸ ਡਰਾਈਵਿੰਗ ਹੈ ਔਰ ਰੈੱਡ ਲਾਈਟ ਜੰਪ ਹੈ ਅਤੇ ਜੈਬਰਾ ਕ੍ਰੋਸਿੰਗ ਦੇ ਹੈ।
ਇਹਦੀ ਫੋਟੋ ਵਗੈਰਾ ਆਈ ਹੈ ਉਹਦੇ chalaan 'ਚ, ਜਿਵੇਂ ਫੋਟੋ ਵੀ ਆਉਂਦੀ, ਕੈਮਰੇ ਲੱਗੇ ਆ?
ਹਾਂਜੀ ਹਾਂਜੀ, ਫੋਟੋ ਵੀ ਆ ਰਹੀ ਹੈ ਉਹਦੀ। ਔਰ ਇੱਕ ਤਾਂ ਸਾਡਾ ਨੁਕਸਾਨ ਹੋ ਗਿਆ, ਚੋ ਮਤਲਬ ਗੱਡੀ ਚੋਰੀ ਹੋਈ ਹੈ, ਉੱਪਰ ਸਾਨੂੰ ਇਹ chalaan ਦਾ ਇਹ ਵੀ ਸਾਨੂੰ ਭੁਗ ਭੁਗਤਣੇ ਪੈਣੇ ਹੈ। ਕਿੰਨੇ ਦਿਨ ਹਜੇ ਹੋਰ ਮਤਲਬ ਨਹੀਂ ਮਿਲੇਗੀ ਤਾਂ ਪਤਾ ਨਹੀਂ ਹੋਰ ਕਿੰਨੇ ਕੁ ਆ ਜਾਣੇ ਆ chalaan ਆਪਣੇ ਘਰ। ਪੀਜੀਆਈ ਦੇ ਆਸ-ਪਾਸ ਹੋਇਆ chalaan ਅਤੇ ਨਿਆ ਗਾਉਂ ਗਏ ਅਤੇ ਉੱਥੇ ਜਾ ਕੇ ਉਹਨਾਂ ਨੂੰ ਵੀ ਦੱਸਿਆ ਕਿ ਤੁਹਾਡੇ ਅਗਰ ਉਹ ਕਹਿੰਦੇ ਕਿ ਅਸੀਂ ਗੱਡੀ ਇੱਕ ਵਾਰੀ ਦੇਖੀ ਜ਼ਰੂਰ ਹੈ ਕਿ ਗੱਡੀ ਮਤਲਬ ਕੋਈ ਚਲਾ ਰਿਹਾ, ਪਰ ਉਸਦੇ ਕਾਗਜ਼ ਪੂਰੇ ਹੈ ਅਤੇ ਇਸ ਕਰਕੇ ਅਸੀਂ ਰੋਕਿਆ ਨਹੀਂ ਹੈਗਾ।
Daily Post ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਗੱਲ ਕਰ ਲੈਂਦੇ ਹਾਂ ਚੋਰੀ ਦੀ। ਸੈਕਟਰ ਸੈਂਤੀ ਚੋਂ ਇੱਕ ਘਰ ਦੇ ਬਾਹਰੋਂ ਪੰਦਰਾਂ ਜਨਵਰੀ ਨੂੰ ਇੱਕ ਗੱਡੀ ਚੋਰੀ ਹੋਈ ਸੀ। ਜੈਨ ਗੱਡੀ ਹੈ, ਪੀਬੀ ਪੈਂਹਠ ਮੋਹਾਲੀ ਦਾ ਨੰਬਰ ਦੱਸਿਆ ਜਾ ਰਿਹਾ ਤੇ ਜਿਹੜੇ ਵੀ ਚੋਰ ਨੇ ਉਹ ਚੋਰੀ ਕੀਤੀ ਹੈ ਉਸ ਗੱਡੀ ਤੇ ਉਹ ਰੈਸ਼ ਡਰਾਈਵਿੰਗ ਕਰ ਰਿਹਾ ਹੈ, ਰੈੱਡ ਲਾਈਟ ਜੰਪ ਕਰ ਰਿਹਾ ਹੈ, ਯਾਨੀ ਕਿ ਜਿਹੜੇ chalaan ਹੋ ਰਹੇ ਹੈ ਉਹ ਉਹਦੀ ਮਾਲਕਨ ਜਿਹੜੇ ਹੈ ਉਹਨਾਂ ਨੂੰ ਭੁਗਤਾਨ ਕਰਨਾ ਪਏਗਾ, ਕਿਉਂਕਿ ਉਹ ਲਗਾਤਾਰ ਸ਼ਹਿਰ ਵਿੱਚ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾ ਰਿਹਾ। ਤੇ ਹੁਣ ਤੱਕ ਸੱਤ chalaan ਜਿਹੜੇ ਕੀ ਹੈ ਉਹ ਮਾਲਕਨ ਤੱਕ ਪਹੁੰਚ ਚੁੱਕੇ ਨੇ। ਤੇ ਸਾਡੇ ਨਾਲ ਮੈਡਮ ਸੋਮਾ ਦੇਵੀ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਮੈਮ, ਸਭ ਤੋਂ ਪਹਿਲਾਂ ਪੁੱਛਾਂਗੇ ਵੀ ਤੁਹਾਡੀ ਜਿਹੜੀ ਗੱਡੀ ਹੈ ਉਹ ਕਦੋਂ ਚੋਰੀ ਹੋਈ ਹੈ ਤੇ ਕਿੰਨੇ ਵਜੇ ਦੀ ਸਮਾਂ ਸੀ ਉਸ ਟਾਈਮ?
ਇਹ ਪੰਦਰਾਂ ਜਨਵਰੀ ਨੂੰ ਚੋਰੀ ਹੋਈ ਹੈ, ਤੋ ਇਹ ਨੌ ਸਾਢੇ ਨੌ ਦੇ ਵਿੱਚ ਵਿੱਚ ਹੋਈ ਸੀਗੀ ਮਤਲਬ ਚੋਰੀ, ਕਿਉਂਕਿ ਸਾਢੇ ਅੱਠ ਵਜੇ ਤੱਕ ਅਸੀਂ ਦੇਖੀ ਸੀਗੀ ਤੇ ਗੱਡੀ ਹੈ ਸੀਗੀ, ਅਤੇ ਉਸ ਤੋਂ ਬਾਅਦ ਜਦੋਂ ਦੇਖੀ ਅਸੀਂ ਬਾਰਾਂ ਕੁ ਵਜੇ ਤੱਕ ਦੇਖੀ ਤਾਂ ਉਹ ਨਹੀਂ ਸੀਗੀ। ਪਰ ਸਾਡੇ ਪਰਿਵਾਰ ਦੇ ਹੋਰ ਵੀ ਕਿਸੇ ਨੇ ਦੇਖੀ ਸੀਗੀ ਤਾਂ ਉਹ ਕਹਿੰਦੇ ਕਿ ਗੱਡੀ ਨੌ ਸਾਢੇ ਨੌ ਦੇ ਵਿਚਾਲੇ ਮਤਲਬ ਚੋਰੀ ਹੋਈ ਹੈ, ਦਿਨ ਦਿਨ ਨੂੰ ਹੋਈ ਸੀਗੀ, ਸਵੇਰੇ ਸਵੇਰੇ। ਹਾਂਜੀ।
ਤੇ ਤੁਸੀਂ ਫਿਰ ਅ, ਉਹਦੀ ਕੰਪਲੇਂਟ ਕੀਤੀ ਸੀ ਕਿ ਪੁਲਿਸ 'ਚ?
ਹਾਂਜੀ ਹਾਂਜੀ, ਅਸੀਂ ਨਾ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕੀਤੀ ਅਤੇ ਉਹਨਾਂ ਨੇ ਮਤਲਬ ਖੁਦ ਆਏ, ਉਹਨਾਂ ਨੇ ਆ ਕੇ ਸਾਰਾ ਦੇਖਿਆ ਅਤੇ ਉਸ ਤੋਂ ਬਾਅਦ ਉਹਨਾਂ ਨੇ ਕਹਿੰਦੇ ਕਿ ਤੁਸੀਂ ਕੰਪਲੇਂਟ ਕਰੋ, ਤਾਂ ਜਦੋਂ ਅਸੀਂ ਕਰਨ ਲੱਗੇ ਤਾਂ ਉਹ ਉਹ ਆਲਰਾਈਟ ਪਹਿਲੇ ਹੀ ਮਤਲਬ ਹੋਈ ਹੋਈ ਸੀਗੀ ਅਤੇ।
ਤੁਸੀਂ ਮਤਲਬ ਆਨਲਾਈਨ ਐਫ ਆਈ ਆਰ ਕਰਾਈ ਹੈ ਇਹਦੀ?
ਹਾਂਜੀ ਹਾਂਜੀ, ਔਨਲਾਈਨ ਐਫ ਐਫ ਆਈ ਆਰ ਕਰਵਾਈ ਸੀਗੀ।
ਤੇ ਪੰਦਰਾਂ ਤਰੀਕ ਤੋਂ ਬਾਅਦ ਦੱਸਿਆ ਅ, ਮਤਲਬ ਕਿ ਅਗਰ ਅ, ਪਤਾ ਕੀਤਾ ਜਾਵੇ ਵੀ ਕਿੰਨੇ chalaan ਤੁਹਾਡੇ ਕੋਲ ਮੈਸੇਜ ਆ ਰੱਖੇ ਆ chalaan ਦੇ, ਜਿਹੜੇ ਵੀ chalaan ਉਹ ਕਰ ਰਿਹਾ, ਅ, ਜਿਹੜੇ ਵੀ ਰੈੱਡ ਲਾਈਟ ਜੰਪ ਕਰ ਰਿਹਾ ਜਾਂ ਰੈਸ਼ ਡਰਾਈਵਿੰਗ ਕਰ ਰਿਹਾ ਹੈ, ਤੇਜ਼ ਸਪੀਡ ਨਾਲ ਗੱਡੀ ਚਲਾ ਰਿਹਾ ਤੁਹਾਡੀ, ਤੇ ਕਿੰਨੇ chalaan ਹੁਣ ਤੱਕ ਹੋ ਚੁੱਕੇ ਤੁਹਾਡੇ?
ਹਾਂਜੀ। ਅੱਠ ਹੋ ਚੁੱਕੇ ਹੈ, ਅੱਠ chalaan ਮਤਲਬ ਹੋ ਚੁੱਕੇ ਹੈ।
ਹੂੰ ਹੂੰ
ਡੇਂਜਰਸ ਡਰਾਈਵਿੰਗ ਹੈ ਔਰ ਰੈੱਡ ਲਾਈਟ ਜੰਪ ਹੈ ਅਤੇ ਜੈਬਰਾ ਕਰੋਸਿੰਗ ਦੇ ਹੈ, ਔਰ ਮਤਲਬ ਇਸ ਤਰ੍ਹਾਂ ਕਾਫੀ chalaan ਜਿਹੜੇ ਹੈ ਉਹ ਆ ਚੁੱਕੇ ਹੈ ਸਾਨੂੰ।
ਹੂੰ ਤੇ ਕੋਈ ਇਹਦੀ ਫੋਟੋ ਵਗੈਰਾ ਆਈ ਹੈ ਉਹਦੇ chalaan 'ਚ, ਜਿਵੇਂ ਫੋਟੋ ਵੀ ਆਉਂਦੀ, ਕੈਮਰੇ ਲੱਗੇ ਆ?
ਹਾਂਜੀ ਹਾਂਜੀ, ਫੋਟੋ ਵੀ ਆ ਰਹੀ ਹੈ ਉਹਦੀ।
ਹੂੰ
ਅਤੇ ਬਾਕੀ ਮਤਲਬ ਕੁਛ ਹੋ ਨਹੀਂ ਰਿਹਾ, ਸਾਰੇ ਅਸੀਂ ਵੀ ਲੱਭ ਰਹੇ ਹਾਂ ਪਰ ਮਿਲ ਨਹੀਂ ਰਹੀ ਹੈ ਗੱਡੀ ਕਿਤੇ ਵੀ।
ਤੇ ਪੁਲਿਸ ਵੱਲੋਂ ਅ, ਲੱਭਿਆ ਨਹੀਂ ਜਾ ਰਿਹਾ ਇਸ ਚੋਰ ਨੂੰ ਵੀ ਅ, ਗੱਡੀ ਜਿਹੜੀ ਚਲਾ, ਕਿਉਂਕਿ ਸ਼ਹਿਰ 'ਚ ਦੇਖਿਆ ਜਾਏ ਵੀ ਸ਼ਹਿਰ 'ਚ ਘੁੰਮ ਰਿਹਾ ਜਿਵੇਂ ਚੋਰ ਹੈ, ਜਿਵੇਂ ਰੈੱਡ ਲਾਈਟ ਦਾ ਕਰ ਰਿਹਾ, ਕਦੇ ਸ਼ਾਸਤਰੀ ਨਗਰ ਲਾਈਟ ਪੁਆਇੰਟ, ਕਾਲਾਗ੍ਰਾਮ ਲਾਈਟ ਪੁਆਇੰਟ, ਬਾਪੂ ਧਾਮ ਲਾਈਟ ਪੁਆਇੰਟ, ਭਾਸਕਰ ਲਾਈਟ ਪੁਆਇੰਟ, ਇੱਥੇ ਏਰੀਆ ਦੇ ਮਤਲਬ chandigarh 'ਚ ਹੀ ਘੁੰਮ ਰਿਹਾ ਉਹ ਚੋਰ।
ਹਾਂਜੀ ਹਾਂਜੀ, ਇੱਥੇ ਘੁੰਮ ਰਹੇ ਹੈ ਅਤੇ ਪੁਲਿਸ ਵਾਲੇ ਕਹਿ ਰਹੇ ਆ ਕਿ ਤੁਸੀਂ ਵੀ ਕੋਸ਼ਿਸ਼ ਕਰੋ ਅਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਅਤੇ ਤਾਂ ਹੀ ਮਤਲਬ ਮਿਲ ਸਕਦੀ ਹੈ। ਪਰ ਹਜੇ ਤੱਕ ਮਤਲਬ ਇੰਨੇ ਦਿਨ ਹੋ ਗਏ ਹੈ, ਪਰ ਅਜੇ ਤੱਕ ਕੋਈ ਉਹਦਾ ਪਤਾ ਨਹੀਂ ਲੱਗ ਰਿਹਾ ਵੀ ਕਿੱਧਰ ਗਈ ਕਿੱਧਰ ਨਹੀਂ। chalaan ਤੋਂ ਹੀ ਪਤਾ ਲੱਗ ਰਿਹਾ ਸਾਨੂੰ ਕਿ ਗੱਡੀ ਦੇ ਇੱਥੇ chalaan ਹੋਏ ਹੈ, ਇੱਥੇ chalaan ਹੋਏ, ਬਾਕੀ ਕੋਈ ਕੁਛ ਨਹੀਂ ਪਤਾ ਲੱਗ ਰਿਹਾ ਗੱਡੀ ਦਾ।
ਪਰ ਜਿਵੇਂ ਜਿਵੇਂ ਹੁਣ chalaan ਹੋ ਰਿਹਾ, ਮੈਸੇਜ ਤੁਹਾਡੇ ਕੋਲ ਆ ਰਹੇ ਹੈ, ਤੇ chalaan ਦੇ ਜਿਹੜੇ ਭੁਗਤਾਨ ਦਾ ਖਾਮਿਆਜਾ ਉਹਦਾ ਤੁਹਾਡੇ ਖਾਤੇ 'ਚ ਜੁੜ ਰਿਹਾ?
ਹਾਂਜੀ ਹਾਂਜੀ, ਉਹ ਤਾਂ ਸਾਡੇ ਖਾਤੇ ਜੁੜ ਰਿਹਾ ਹੈ।
ਹੂੰ ਹੂੰ
ਅਤੇ ਹੁਣ ਮਤਲਬ ਇਹ ਅਸੀਂ ਚਲਾ ਵੀ ਨਹੀਂ ਰਹੇ ਹੈ, ਔਰ ਇੱਕ ਤਾਂ ਸਾਡਾ ਨੁਕਸਾਨ ਹੋ ਗਿਆ, ਚੋ ਮਤਲਬ ਗੱਡੀ ਚੋਰੀ ਹੋਈ ਹੈ, ਉੱਪਰ ਤੇ ਸਾਨੂੰ ਇਹ chalaan ਦਾ ਇਹ ਵੀ ਸਾਨੂੰ ਭੁਗ ਭੁਗਤਣੇ ਪੈਣੇ ਹੈ।
ਹੂੰ ਹੂੰ
ਅਤੇ ਪਤਾ ਨਹੀਂ ਹੁਣ ਮਤਲਬ ਕਿੰਨੇ ਦਿਨ ਹਜੇ ਹੋਰ ਮਤਲਬ ਨਹੀਂ ਮਿਲੇਗੀ ਤਾਂ ਪਤਾ ਨਹੀਂ ਹੋਰ ਕਿੰਨੇ ਕੁ ਆ ਜਾਣੇ ਆ chalaan ਆਪਣੇ ਘਰ।
ਹੂੰ ਹੂੰ ਤੇ ਤੁਸੀਂ ਕੋਈ ਅ, ਪੁਲਿਸ 'ਚ ਗੱਲ ਕੀਤੀ ਜਾਂ ਫਿਰ ਕੋਈ ਪੁਲਿਸ ਦੇ ਸੀਨੀਅਰ ਅਫਸਰਾਂ ਨੂੰ ਮਿਲੇ ਇਸ ਅ, ਸੰਬੰਧੀ ਕਿ ਸਾਡੀ ਗੱਡੀ ਚੋਰੀ ਦੀ ਲੱਭ ਨਹੀਂ ਰਹੀ ਤੇ ਚੋਰ ਜਿਹੜਾ ਹੈ ਕਿ ਆਸ-ਪਾਸ ਹੀ ਘੁੰਮ ਰਿਹਾ?
ਹਾਂਜੀ, ਉਨਤਾਲੀ 'ਚ ਗਏ ਸੀਗੇ ਪਹਿਲੇ, ਉਨਤਾਲੀ 'ਚ ਜਾ ਕੇ ਗੱਲ ਕੀਤੀ ਕਿ ਇਸ ਤਰ੍ਹਾਂ ਦੇਖੋ ਇਹ chalaan ਆ ਰਹੇ ਹੈ। ਅਤੇ ਨਿਆ ਗਾਉਂ ਇੱਕ ਮਤਲਬ ਉੱਧਰ ਵੀ ਗਏ ਸੀਗੇ, ਕਹਿ ਸਾਨੂੰ ਕਿਸੇ ਨੇ ਦੱਸਿਆ ਕਿ ਸ਼ਾਇਦ ਉੱਧਰ ਵੀ ਹੈ ਗੱਡੀ, ਕਿਉਂਕਿ ਪੀ ਜੀ ਆਈ ਦੇ ਆਸ ਪਾਸ ਹੋਇਆ chalaan. ਅਤੇ ਨਿਆ ਗਾਉਂ ਗਏ ਅਤੇ ਉੱਥੇ ਜਾ ਕੇ ਉਹਨਾਂ ਨੂੰ ਵੀ ਦੱਸਿਆ ਕਿ ਤੁਹਾਡੇ ਅਗਰ, ਉਹ ਕਹਿੰਦੇ ਕਿ ਅਸੀਂ ਗੱਡੀ ਇੱਕ ਵਾਰੀ ਦੇਖੀ ਜ਼ਰੂਰ ਹੈ ਕਿ ਗੱਡੀ ਮਤਲਬ ਕੋਈ ਚਲਾ ਰਿਹਾ, ਪਰ ਉਸਦੇ ਕਾਗਜ਼ ਪੂਰੇ ਹੈ ਅਤੇ ਇਸ ਕਰਕੇ ਅਸੀਂ ਰੋਕਿਆ ਨਹੀਂ ਹੈਗਾ।
ਅਤੇ ਅਸੀਂ ਉੱਥੇ ਜਾ ਕੇ ਵੀ ਗੱਲ ਕੀਤੀ ਕਿ ਤੁਸੀਂ ਦੇਖੋ ਵੀ ਇਹ ਮਤਲਬ chalaan ਆ ਰਹੇ ਹੈ, ਇੱਥੇ ਦੇ ਆ ਰਹੇ ਹੈ। ਕਹਿੰਦੇ ਕੋਈ ਕੋਈ ਨਹੀਂ, ਅਗਾਂਹ ਵਾਸਤੇ ਕਦੇ ਗੱਡੀ ਆਊਗੀ ਤਾਂ ਅਸੀਂ ਦੇਖ ਲਵਾਂਗੇ।
ਮਤਲਬ ਉਹ ਨਵੇਂ ਗਾਂਵ ਪੁਲਿਸ ਨੇ ਰੋਕਿਆ ਸੀ ਉਹਨੂੰ?
ਹਾਂ, ਨਹੀਂ ਰੋਕਿਆ ਨਹੀਂ ਹੈ, ਮਤਲਬ ਉੱਥੇ ਉਹਨਾਂ ਨੇ ਦੇਖੀ ਹੈ, ਨਿਆ ਗਾਉਂ ਵਾਲਿਆਂ ਨੇ ਦੇਖੀ ਹੈ ਗੱਡੀ ਉੱਥੇ ਚਲਾਉਂਦੇ, ਕੋਈ ਮਤਲਬ ਪਤਾ ਨਹੀਂ ਲੱਗਿਆ ਵੀ ਕੌਣ ਚਲਾਉਂਦਾ ਕੌਣ ਨਹੀਂ, ਪਰ ਉਹਨਾਂ ਨੇ ਮਤਲਬ ਦੇਖੀ ਹੈ ਗੱਡੀ ਉੱਥੇ ਚਲਾਉਂਦੇ ਹੋਏ। ਅਤੇ ਪਰ ਮਤਲਬ ਉਹਨਾਂ ਨੇ ਵੀ ਨਹੀਂ ਪੁੱਛ ਗਿੱਛ ਕੁਛ ਨਹੀਂ ਕੀਤੀ, ਕਿ ਸ਼ਾਇਦ ਹੋ ਸਕਦਾ ਉਹਨਾਂ ਨੂੰ ਵੀ ਨਾ ਪਤਾ ਹੋਵੇ ਕਿ ਇਹ ਮਤਲਬ ਗੱਡੀ ਚੋਰੀ ਦੀ ਹੈ।
ਤੁਸੀਂ ਹੁਣ ਕੀ ਮੰਗ ਕਰਨਾ ਚਾਹੁੰਦੇ ਹੋ?
ਸਾਨੂੰ ਤਾਂ ਸ ਇੱਕ ਤਾਂ ਸਾਨੂੰ ਇਹ ਜਿਹੜੇ ਮਤਲਬ chalaan ਆ ਰਹੇ ਹੈ, ਉਹ ਉਹ ਅਸੀਂ ਮਤਲਬ ਜਦ ਅਸੀਂ ਗੱਡੀ ਚਲਾ ਹੀ ਨਹੀਂ ਰਹੇ, ਜਦ ਅਸੀਂ ਕੋਈ ਨੁਕਸਾਨ ਨਹੀਂ ਕਰ ਰਹੇ, ਸਾਨੂੰ ਉਸ ਦਾ ਭੁਗਤਾਨ ਅਸੀਂ ਨਹੀਂ ਕਰਾਂਗੇ। ਅਤੇ ਦੂਸਰਾ ਨੰਬਰ ਕਿ ਸਾਨੂੰ ਗੱਡੀ ਮਤਲਬ ਮਤਲਬ ਚਾਹੀਦੀ ਹੈ ਵਾਪਿਸ, ਕਿਉਂਕਿ ਅਸੀਂ ਮਤਲਬ ਬੜੇ ਔਖੇ ਹੋ ਕੇ ਲੈ ਲਈ ਹੈ ਗੱਡੀ ਇਹ। ਅਤੇ ਮਤਲਬ ਹਰ ਕੋਈ ਚਾਹੁੰਦਾ ਹੈ ਕਿ ਸਾਡੀ ਚੀਜ਼ ਜਿਹੜੀ ਗੁੰਮੀ ਹੋਈ ਹੈ ਉਹ ਵਾਪਿਸ ਆ ਜਾਏ। ਹਾਂਜੀ।
ਇਹ ਸੀ ਸਾਡੇ ਨਾਲ ਸੋਮਾ ਦੇਵੀ, ਜਿਨ੍ਹਾਂ ਦੀ ਗੱਡੀ ਪੰਦਰਾਂ ਜਨਵਰੀ ਨੂੰ ਘਰ ਤੋਂ ਬਾਹਰ ਚੋਰੀ ਹੋ ਗਈ ਸੀ। ਸੈਕਟਰ ਸੈਂਤੀ ਸੀ ਦੇ ਮਕਾਨ ਨੰਬਰ ਪੱਚੀ ਸੌ ਪੈਂਹਠ 'ਚ ਇਹ ਰਹਿ ਰਹੇ ਆ ਤੇ ਇਹਨਾਂ ਦੀ ਪੰਦਰਾਂ ਜਨਵਰੀ ਨੂੰ ਦਿਨ ਦਿਹਾੜੇ ਗੱਡੀ ਚੋਰੀ ਕਰ ਲਈ ਜਾਂਦੀ ਹੈ ਅਣਪਛਾਤੇ ਚੋਰ ਦੇ ਵੱਲੋਂ, ਜਿਸ ਤੋਂ ਬਾਅਦ ਜਿਹੜਾ ਚੋਰ ਹੈ ਉਹ ਲਗਾਤਾਰ ਸ਼ਹਿਰ 'ਚ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾ ਰਿਹਾ ਹੈ, ਜਿਵੇਂ ਕਿ Shastri Nagar light point, Kalagram light point, P G I light point, Bhaskar light point, ਤੇ ਇਸ ਤਰ੍ਹਾਂ ਉਹ ਰੈਸ਼ ਡਰਾਈਵਿੰਗ ਕਰ ਰਿਹਾ ਹੈ, ਰੈੱਡ ਲਾਈਟ ਜੰਪ ਕਰ ਰਿਹਾ ਹੈ। ਤੇ ਉਹਨਾਂ ਦਾ ਜਿੰਨੇ ਵੀ ਉਹ chalaan ਕੈਮਰੇ ਰਾਹੀਂ ਆ ਰਹੇ ਨੇ, ਜਿਹੜੇ chandigarh ਵਿੱਚ ਹਾਈ ਵੋਲਟੇਜ ਸੀਸੀਟੀਵੀ ਕੈਮਰੇ ਲੱਗੇ ਨੇ, ਉਹਨਾਂ ਜ਼ਰੀਏ ਜਿਹੜੇ chalaan ਆ ਰਹੇ ਨੇ ਉਹ ਇਹਨਾਂ ਦੇ ਮੈਸੇਜ ਇਹਨਾਂ ਕੋਲ ਆ ਰਹੇ ਹੈ ਤੇ chalaan ਦਾ ਜਿਹੜਾ ਭੁਗਤਾਨ ਦਾ ਖਾਮਾਜੀ ਖਾਮਿਆਜਾ ਹੈ ਉਹ ਇਹਨਾਂ ਦੇ ਖਾਤੇ 'ਚ ਜੁੜ ਰਿਹਾ ਹੈ। ਤੇ chandigarh ਪੁਲਿਸ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਇੱਕ ਚੋਰ ਜਿਹੜਾ ਕਿ ਸ਼ਰੇਆਮ ਸ਼ਹਿਰ 'ਚ ਗੱਡੀ ਚੋਰੀ ਕਰਕੇ ਘੁੰਮ ਰਿਹਾ ਹੈ, ਟ੍ਰੈਫਿਕ ਦੀ ਨਿਯਮਾਂ ਦੀ ਧੱਜੀਆਂ ਉਡਾ ਰਿਹਾ ਹੈ, ਤੇ ਪੁਲਿਸ ਉਸ ਚੋਰ ਨੂੰ ਫੜ ਨਹੀਂ ਸਕੀ। ਹਾਲਾਂਕਿ ਇਹਨਾਂ ਵੱਲੋਂ ਮੰਗ ਕੀਤੀ ਗਈ ਹੈ ਵੀ ਗੱਡੀ ਇਹਨਾਂ ਨੂੰ ਜਲਦੀ ਤੋਂ ਜਲਦੀ ਮਿਲ ਸਕੇ ਤੇ ਪੁਲਿਸ ਤੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਪੁਲਿਸ ਉਸ ਚੋਰ ਨੂੰ ਕਿਉਂ ਨਹੀਂ ਫੜ ਰਹੀ। chandigarh ਤੋਂ ਕੈਮਰਾਮੈਨ ਦਲੇਰ ਦੇ ਨਾਲ ਮੈਂ ਅਮਨ ਲੂਨਾ, daily post punjabi. ਘਰ ਦੇ ਬਾਹਰੋਂ ਪੰਦਰਾਂ ਜਨਵਰੀ ਨੂੰ ਇੱਕ ਗੱਡੀ ਚੋਰੀ ਹੋਈ ਸੀ ਜਾ ਰਿਹਾ ਤੇ ਜਿਹੜੇ ਵੀ ਚੋਰ ਨੇ ਉਹ ਚੋਰੀ ਕੀਤੀ ਹੈ ਉਸ ਗੱਡੀ ਤੇ ਉਹ ਰੈਸ਼ ਡਰਾਈਵਿੰਗ ਕਰ ਰਿਹਾ ਹੈ, ਰੈੱਡ ਲਾਈਟ ਜੰਪ ਕਰ ਰਿਹਾ ਹੈ। ਜਿਹੜੇ chalaan ਹੋ ਰਹੇ ਹੈ ਉਹ ਉਹਦੀ ਮਾਲਕਨ ਜਿਹੜੇ ਹੈ ਉਹਨਾਂ ਨੂੰ ਭੁਗਤਾਨ ਕਰਨਾ ਪਏਗਾ। ਤੇ ਕਿੰਨੇ chalaan ਹੁਣ ਤੱਕ ਹੋ ਚੁੱਕੇ ਤੁਹਾਡੇ?
ਅੱਠ ਹੋ ਚੁੱਕੇ ਹੈ, ਅੱਠ chalaan ਮਤਲਬ ਹੋ ਚੁੱਕੇ ਹੈ। ਡੇਂਜਰਸ ਡਰਾਈਵਿੰਗ ਹੈ ਔਰ ਰੈੱਡ ਲਾਈਟ ਜੰਪ ਹੈ ਅਤੇ ਜੈਬਰਾ ਕ੍ਰੋਸਿੰਗ ਦੇ ਹੈ।
ਇਹਦੀ ਫੋਟੋ ਵਗੈਰਾ ਆਈ ਹੈ ਉਹਦੇ chalaan 'ਚ, ਜਿਵੇਂ ਫੋਟੋ ਵੀ ਆਉਂਦੀ ਕੈਮਰੇ ਲੱਗੇ ਆ?
ਹਾਂਜੀ ਹਾਂਜੀ, ਫੋਟੋ ਵੀ ਆ ਰਹੀ ਹੈ ਉਹਦੀ। ਔਰ ਇੱਕ ਤਾਂ ਸਾਡਾ ਨੁਕਸਾਨ ਹੋ ਗਿਆ, ਚੋ ਮਤਲਬ ਗੱਡੀ ਚੋਰੀ ਹੋਈ ਹੈ, ਉੱਪਰ ਸਾਨੂੰ ਇਹ chalaan ਦਾ ਇਹ ਵੀ ਸਾਨੂੰ ਭੁਗ ਭੁਗਤਣੇ ਪੈਣੇ ਹੈ। ਕਿੰਨੇ ਦਿਨ ਹਜੇ ਹੋਰ ਮਤਲਬ ਨਹੀਂ ਮਿਲੇਗੀ ਤਾਂ ਪਤਾ ਨਹੀਂ ਹੋਰ ਕਿੰਨੇ ਕੁ ਆ ਜਾਣੇ ਆ chalaan ਆਪਣੇ ਘਰ। ਪੀ ਜੀ ਆਈ ਦੇ ਆਸ-ਪਾਸ ਹੋਇਆ chalaan ਅਤੇ ਨਿਆ ਗਾਉਂ ਗਏ ਅਤੇ ਉੱਥੇ ਜਾ ਕੇ ਉਹਨਾਂ ਨੂੰ ਵੀ ਦੱਸਿਆ ਕਿ ਤੁਹਾਡੇ ਅਗਰ ਉਹ ਕਹਿੰਦੇ ਕਿ ਅਸੀਂ ਗੱਡੀ ਇੱਕ ਵਾਰੀ ਦੇਖੀ ਜ਼ਰੂਰ ਹੈ ਕਿ ਗੱਡੀ ਮਤਲਬ ਕੋਈ ਚਲਾ ਰਿਹਾ, ਪਰ ਉਸਦੇ ਕਾਗਜ਼ ਪੂਰੇ ਹੈ ਅਤੇ ਇਸ ਕਰਕੇ ਅਸੀਂ ਰੋਕਿਆ ਨਹੀਂ ਹੈਗਾ।
Daily post ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਗੱਲ ਕਰ ਲੈਂਦੇ ਹਾਂ ਚੋਰੀ ਦੀ। ਸੈਕਟਰ ਸੈਂਤੀ ਚੋਂ ਇੱਕ ਘਰ ਦੇ ਬਾਹਰੋਂ ਪੰਦਰਾਂ ਜਨਵਰੀ ਨੂੰ ਇੱਕ ਗੱਡੀ ਚੋਰੀ ਹੋਈ ਸੀ। ਜੈਨ ਗੱਡੀ ਹੈ, ਪੀਬੀ ਪੈਂਹਠ ਮੋਹਾਲੀ ਦਾ ਨੰਬਰ ਦੱਸਿਆ ਜਾ ਰਿਹਾ ਤੇ ਜਿਹੜੇ ਵੀ ਚੋਰ ਨੇ ਉਹ ਚੋਰੀ ਕੀਤੀ ਹੈ, ਉਸ ਗੱਡੀ ਤੇ ਉਹ ਰੈਸ਼ ਡਰਾਈਵਿੰਗ ਕਰ ਰਿਹਾ ਹੈ, ਰੈੱਡ ਲਾਈਟ ਜੰਪ ਕਰ ਰਿਹਾ ਹੈ, ਯਾਨੀ ਕਿ ਜਿਹੜੇ chalaan ਹੋ ਰਹੇ ਹੈ ਉਹ ਉਹਦੀ ਮਾਲਕਨ ਜਿਹੜੇ ਹੈ ਉਹਨਾਂ ਨੂੰ ਭੁਗਤਾਨ ਕਰਨਾ ਪਏਗਾ, ਕਿਉਂਕਿ ਉਹ ਲਗਾਤਾਰ ਸ਼ਹਿਰ ਵਿੱਚ ਟ੍ਰੈਫਿਕ ਨਿਯਮਾਂ ਦੀ ਧੱਜੀਆਂ ਉਡਾ ਰਿਹਾ ਤੇ ਹੁਣ ਤੱਕ ਸੱਤ chalaan ਜਿਹੜੇ ਕੀ ਹੈ ਉਹ ਮਾਲਕਨ ਤੱਕ ਪਹੁੰਚ ਚੁੱਕੇ ਨੇ। ਤੇ ਸਾਡੇ ਨਾਲ ਮੈਡਮ ਸੋਮਾ ਦੇਵੀ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਮੈਮ, ਸਭ ਤੋਂ ਪਹਿਲਾਂ ਪੁੱਛਾਂਗੇ ਵੀ ਅ, ਤੁਹਾਡੀ ਜਿਹੜੀ ਗੱਡੀ ਹੈ ਉਹ ਕਦੋਂ ਚੋਰੀ ਹੋਈ ਹੈ ਤੇ ਕਿੰਨੇ ਵਜੇ ਦੀ ਸ- ਅ, ਸਮਾਂ ਸੀ ਉਸ ਟਾਈਮ?
ਇਹ ਪੰਦਰਾਂ ਜਨਵਰੀ ਨੂੰ ਚੋਰੀ ਹੋਈ ਹੈ, ਤੋ ਇਹ ਨੌ ਸਾਢੇ ਨੌ ਦੇ ਵਿੱਚ ਵਿੱਚ ਹੋਈ ਸੀਗੀ ਮਤਲਬ ਚੋਰੀ, ਕਿਉਂਕਿ ਸਾਢੇ ਅੱਠ ਵਜੇ ਤੱਕ ਅਸੀਂ ਦੇਖੀ ਸੀਗੀ ਤੇ ਗੱਡੀ ਹੈ ਸੀਗੀ, ਤੇ ਉਸ ਤੋਂ ਬਾਅਦ ਜਦੋਂ ਦੇਖੀ ਅਸੀਂ ਬਾਰਾਂ ਕੁ ਵਜੇ ਤੱਕ ਦੇਖੀ ਤਾਂ ਉਹ ਨਹੀਂ ਸੀਗੀ। ਪਰ ਸਾਡੇ ਪਰਿਵਾਰ ਦੇ ਹੋਰ ਵੀ ਕਿਸੇ ਨੇ ਦੇਖੀ ਸੀਗੀ ਤਾਂ ਉਹ ਕਹਿੰਦੇ ਕਿ ਗੱਡੀ ਨੌ ਸਾਢੇ ਨੌ ਦੇ ਵਿਚਾਲੇ ਮਤਲਬ ਚੋਰੀ ਹੋਈ ਹੈ, ਦਿਨ ਦਿਨ ਨੂੰ ਹੋਈ ਸੀਗੀ, ਸਵੇਰੇ ਸਵੇਰੇ। ਹਾਂਜੀ।
ਤੇ ਤੁਸੀਂ ਫਿਰ ਅ, ਉਹਦੀ ਕੰਪਲੇਂਟ ਕੀਤੀ ਸੀ ਕਿ ਪੁਲਿਸ 'ਚ?
ਹਾਂਜੀ ਹਾਂਜੀ ਅਸੀਂ ਨਾ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕੀਤੀ ਤੇ ਉਹਨਾਂ ਨੇ ਮਤਲਬ ਖੁਦ ਆਏ, ਉਹਨਾਂ ਨੇ ਆ ਕੇ ਸਾਰਾ ਦੇਖਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਕਹਿੰਦੇ ਕਿ ਤੁਸੀਂ ਕੰਪਲੇਂਟ ਕਰੋ, ਤਾਂ ਜਦੋਂ ਅਸੀਂ ਕਰਨ ਲੱਗੇ ਤਾਂ ਉਹ ਉਹ ਆਲਰਾਈਟ ਪਹਿਲੇ ਹੀ ਮਤਲਬ ਹੋਈ ਹੋਈ ਸੀਗੀ। ਤੇ
ਤੁਸੀਂ ਮਤਲਬ ਆਨਲਾਈਨ ਐਫ ਆਈ ਆਰ ਕਰਾਈ ਹੈ ਇਹਦੀ?
ਹਾਂਜੀ ਹਾਂਜੀ, online F F I R ਕਰਵਾਈ ਸੀਗੀ।
ਤੇ ਪੰਦਰਾਂ ਤਰੀਕ ਤੋਂ ਬਾਅਦ ਦੱਸਿਆ ਅ, ਮਤਲਬ ਕਿ ਅਗਰ ਅ, ਪਤਾ ਕੀਤਾ ਜਾਵੇ ਵੀ ਕਿੰਨੇ chalaan ਤੁਹਾਡੇ ਕੋਲ ਮੈਸੇਜ ਆ ਰੱਖੇ ਆ chalaan ਦੇ, ਜਿਹੜੇ ਵੀ chalaan ਉਹ ਕਰ ਰਿਹਾ, ਅ, ਜਿਹੜੇ ਵੀ ਰੈੱਡ ਲਾਈਟ ਜੰਪ ਕਰ ਰਿਹਾ ਜਾਂ ਰੈਸ਼ ਡਰਾਈਵਿੰਗ ਕਰ ਰਿਹਾ ਹੈ, ਤੇਜ਼ ਸਪੀਡ ਨਾਲ ਗੱਡੀ ਚਲਾ ਰਿਹਾ ਤੁਹਾਡੀ, ਤੇ ਕਿੰਨੇ chalaan ਹੁਣ ਤੱਕ ਹੋ ਚੁੱਕੇ ਤੁਹਾਡੇ?
ਹਾਂਜੀ, ਅੱਠ ਹੋ ਚੁੱਕੇ ਹੈ, ਅੱਠ chalaan ਮਤਲਬ ਹੋ ਚੁੱਕੇ ਹੈ।
ਹੂੰ ਹੂੰ
ਡੇਂਜਰਸ ਡਰਾਈਵਿੰਗ ਹੈ ਔਰ ਰੈੱਡ ਲਾਈਟ ਜੰਪ ਹੈ ਅਤੇ ਜੈਬਰਾ ਕ੍ਰੋਸਿੰਗ ਦੇ ਹੈ, ਔਰ ਮਤਲਬ ਇਸ ਤਰ੍ਹਾਂ ਕਾਫੀ chalaan ਜਿਹੜੇ ਹੈ ਉਹ ਆ ਚੁੱਕੇ ਹੈ ਸਾਨੂੰ।
ਹੂੰ ਤੇ ਕੋਈ ਇਹਦੀ ਫੋਟੋ ਵਗੈਰਾ ਆਈ ਹੈ ਉਹਦੇ chalaan 'ਚ, ਜਿਵੇਂ ਫੋਟੋ ਵੀ ਆਉਂਦੀ ਕੈਮਰੇ ਲੱਗੇ ਆ?
ਹਾਂਜੀ ਹਾਂਜੀ, ਫੋਟੋ ਵੀ ਆ ਰਹੀ ਹੈ ਉਹਦੀ।
ਹੂੰ
ਅਤੇ ਬਾਕੀ ਮਤਲਬ ਕੁਛ ਹੋ ਨਹੀਂ ਰਿਹਾ, ਸਾਰੇ ਅਸੀਂ ਵੀ ਲੱਭ ਰਹੇ ਹਾਂ ਪਰ ਮਿਲ ਨਹੀਂ ਰਹੀ ਹੈ ਗੱਡੀ ਕਿਤੇ ਵੀ।
ਤੇ ਪੁਲਿਸ ਵੱਲੋਂ ਅ, ਲੱਭਿਆ ਨਹੀਂ ਜਾ ਰਿਹਾ ਇਸ ਚੋਰ ਨੂੰ ਵੀ ਅ, ਗੱਡੀ ਜਿਹੜੀ ਚਲਾ, ਕਿਉਂਕਿ ਸ਼ਹਿਰ 'ਚ ਦੇਖਿਆ ਜਾਏ ਵੀ ਸ਼ਹਿਰ 'ਚ ਘੁੰਮ ਰਿਹਾ ਜਿਵੇਂ ਚੋਰ ਹੈ, ਜਿਵੇਂ ਰੈੱਡ ਲਾਈਟ ਦਾ ਕਰ ਰਿਹਾ, ਕਦੇ ਸ਼ਾਸਤਰੀ ਨਗਰ ਲਾਈਟ ਪੁਆਇੰਟ, ਕਾਲੇਗ੍ਰਾਮ light point, Bapu Dham light point, Bhaskar light point, ਇੱਥੇ ਏਰੀਆ ਦੇ ਮਤਲਬ chandigarh 'ਚ ਹੀ ਘੁੰਮ ਰਿਹਾ ਉਹ ਚੋਰ।
ਹਾਂਜੀ ਹਾਂਜੀ, ਇੱਥੇ ਘੁੰਮ ਰਹੇ ਹੈ ਅਤੇ ਪੁਲਿਸ ਵਾਲੇ ਕਹਿ ਰਹੇ ਹੈ ਕਿ ਤੁਸੀਂ ਵੀ ਕੋਸ਼ਿਸ਼ ਕਰੋ ਅਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਅਤੇ ਤਾਂ ਹੀ ਮਤਲਬ ਮਿਲ ਸਕਦੀ ਹੈ। ਪਰ ਹਜੇ ਤੱਕ ਮਤਲਬ ਇੰਨੇ ਦਿਨ ਹੋ ਗਏ ਹੈ ਪਰ ਅਜੇ ਤੱਕ ਕੋਈ ਉਹਦਾ ਪਤਾ ਨਹੀਂ ਲੱਗ ਰਿਹਾ ਵੀ ਕਿੱਧਰ ਗਈ ਕਿੱਧਰ ਨਹੀਂ। chalaan ਤੋਂ ਹੀ ਪਤਾ ਲੱਗ ਰਿਹਾ ਸਾਨੂੰ ਕਿ ਗੱਡੀ ਦੇ ਇੱਥੇ chalaan ਹੋਏ ਹੈ, ਇੱਥੇ chalaan ਹੋਏ, ਬਾਕੀ ਕੋਈ ਕੁਛ ਨਹੀਂ ਪਤਾ ਲੱਗ ਰਿਹਾ ਗੱਡੀ ਦਾ।
ਪਰ ਜਿਵੇਂ ਜਿਵੇਂ ਹੁਣ chalaan ਹੋ ਰਿਹਾ, ਮੈਸੇਜ ਤੁਹਾਡੇ ਕੋਲ ਆ ਰਹੇ ਹੈ, ਤੇ chalaan ਦੇ ਜਿਹੜੇ ਭੁਗਤਾਨ ਦਾ ਖਾਮਿਆਜਾ ਉਹਦਾ ਤੁਹਾਡੇ ਖਾਤੇ 'ਚ ਜੁੜ ਰਿਹਾ?
ਹਾਂਜੀ ਹਾਂਜੀ, ਉਹ ਤਾਂ ਸਾਡੇ ਖਾਤੇ ਜੁੜ ਰਿਹਾ ਹੈ।
ਹੂੰ ਹੂੰ
ਅਤੇ ਹੁਣ ਮਤਲਬ ਇਹ ਅਸੀਂ ਚਲਾ ਵੀ ਨਹੀਂ ਰਹੇ ਹੈ, ਔਰ ਇੱਕ ਤਾਂ ਸਾਡਾ ਨੁਕਸਾਨ ਹੋ ਗਿਆ, ਚੋ ਮਤਲਬ ਗੱਡੀ ਚੋਰੀ ਹੋਈ ਹੈ, ਉੱਪਰ ਤੇ ਸਾਨੂੰ ਇਹ chalaan ਦਾ ਇਹ ਵੀ ਸਾਨੂੰ ਭੁਗ ਭੁਗਤਣੇ ਪੈਣੇ ਹੈ।
ਹੂੰ ਹੂੰ
ਅਤੇ ਪਤਾ ਨਹੀਂ ਹੁਣ ਮਤਲਬ ਕਿੰਨੇ ਦਿਨ ਹਜੇ ਹੋਰ ਮਤਲਬ ਨਹੀਂ ਮਿਲੇਗੀ ਤਾਂ ਪਤਾ ਨਹੀਂ ਹੋਰ ਕਿੰਨੇ ਕੁ ਆ ਜਾਣੇ ਆ chalaan ਆਪਣੇ ਘਰ।
ਹੂੰ ਤੇ ਤੁਸੀਂ ਕੋਈ ਅ, ਪੁਲਿਸ 'ਚ ਗੱਲ ਕੀਤੀ ਜਾਂ ਫਿਰ ਕੋਈ ਪੁਲਿਸ ਦੇ ਸੀਨੀਅਰ ਅਫਸਰਾਂ ਨੂੰ ਮਿਲੇ ਇਸ ਅ, ਸੰਬੰਧੀ ਕਿ ਸਾਡੀ ਗੱਡੀ ਚੋਰੀ ਦੀ ਲੱਭ ਨਹੀਂ ਰਹੀ ਤੇ ਚੋਰ ਜਿਹੜਾ ਹੈ ਕਿ ਆਸ-ਪਾਸ ਹੀ ਘੁੰਮ ਰਿਹਾ?
ਹਾਂਜੀ, ਉਨਤਾਲੀ 'ਚ ਗਏ ਸੀਗੇ ਪਹਿਲੇ, ਉਨਤਾਲੀ 'ਚ ਜਾ ਕੇ ਗੱਲ ਕੀਤੀ ਕਿ ਇਸ ਤਰ੍ਹਾਂ ਦੇਖੋ ਇਹ chalaan ਆ ਰਹੇ ਹੈ, ਅਤੇ ਨਿਆ ਗਾਉਂ ਇੱਕ ਮਤਲਬ ਉੱਧਰ ਵੀ।